ਬਹੁਤ ਹੀ ਸਕਾਰਜਕ ਸਾਥੀਓ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜਿੰਨੇ ਵੀ ਲਾਇਵ ਰਾਣੇ ਜੁੜੇ ਹੋਇਓ ਸਾਥੀਓ ਅੱਜ ਆਪਣੇ ਮੋਰਚੇ ਦਾ 137ਵਾਂ ਦਿਨ ਚੱਲ ਰਿਹਾ ਹੈਗਾ ਸਾਰੇ ਹੀ ਸਾਥੀ ਜਿੰਨੇ ਵੀ ਮੋਰਚੇ ਦੇ ਉੱਪਰ ਬੈਠੇ ਆ ਸਾਰੇ ਚੜ੍ਹਦੀ ਕਲਾ ਦੇ ਵਿੱਚ ਆ ਤੁਸੀਂ ਦੇਖ ਸਕਦੇ ਹੋ ਵੀ ਇਸ ਟਾਈਮ ਜਿਹੜਾ ਠੰਡ ਦਾ ਮੌਸਮ ਆਗਾ ਦਿਨ ਪ੍ਰਤੀ ਦਿਨ ਠੰਡ ਵੱਧ ਰਹੀ ਆ ਇੱਥੇ ਹੀ ਬਹੁਤ ਠੰਡ ਲੱਗਦੀ ਆ ਕਈ ਸਾਥੀਆਂ ਨੂੰ ਠਾਰ ਵੀ ਚੱਲ ਰਹੀ ਆ ਪਰ ਜਿਹੜੇ ਸਾਡੇ ਹੌਸਲੇ ਨੇਗੇ ਉਹਨਾਂ ਨੂੰ ਠਾਰ ਨਹੀਂ ਪਹੁੰਚ ਸਕਦੀ ਜਿਹੜੇ ਸਾਡੇ ਹੌਸਲੇ ਨੇ ਅਸੀਂ ਹੌਸਲੇ ਦੇ ਨਾਲ ਬੈਠੇ ਆ ਇੱਥੇ ਸਾਡੇ ਹੌਸਲੇ ਗਰਮ ਨੇ ਇਸ ਕਰਕੇ ਜਿੰਨੇ ਵੀ ਸਾਥੀ ਲਾਈਵ ਸੁਣਦੇ ਆ ਜਾਂ ਸਾਡੇ ਨਾਲ ਇੱਥੇ ਧਰਨੇ ਤੇ ਪਹੁੰਚਦੇ ਆ ਉਹਨਾਂ ਨੂੰ ਬੇਨਤੀ ਆ ਵੀ ਧਰਨੇ ਤੇ ਵੱਤ-ਵੱਤ ਪਹੁੰਚਿਆ ਕਰੋ ਤੇ ਸਹਿਯੋਗ ਦਿਆ ਕਰੋ ਜਿੰਨਾ ਵੀ ਉੱਥੋਂ ਤੋਂ ਹੋ ਸਕਦਾ ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਬਹੁਤ ਵੱਡਾ ਸੰਘਰਸ਼ ਸਮਾਧਨ ਵਿੱਢਣ ਜਾ ਰਹੇ ਆਂਗੇ ਅਗਰ ਆਪਣੀ ਭਰਤੀ ਦੀ ਪ੍ਰੋਸੈਸ ਨਹੀਂ ਚੱਲਦਾ ਅਗਰ ਸਰਕਾਰ ਕੋਈ ਅਨਾਂ ਕਰਨੀ ਕਰਦੀ ਆ ਕੋਈ ਟਾਲਮਟੋਲ ਕਰਦੀ ਆ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਨੂੰ ਤੱਕੜੇ ਹੋ ਕੇ ਟੱਕਰਾਂਗੇ ਇਸ ਕਰਕੇ ਸਾਰੇ ਤੱਕੜੇ ਦੇ ਸਾਥੀਓ ਆਪਾਂ ਜਿੱਥੇ ਦੇ ਜਿੱਥੇ ਦੇ ਨਜ਼ਦੀਕ ਆ ਬਿਲਕੁਲ ਅਗਲੀ ਗੱਲ ਸਾਥੀ ਜੀਤ ਅਜੀਤ ਅਜੀਤ ਸਾਥੀਓ ਵਾਇਗੁਰੂ ਜੀ ਦਾ ਖਾਲਸਾ ਵਾਇਗੁਰੂ ਜੀ ਦੀ ਫਟੇ ਕੁਝ ਗੱਲਾਂ ਬਾਈ ਕੁਪੀ ਨੇ ਦੱਸਤੀਆਂ ਕੁਝ ਮੈਂ ਦੱਸਦਾ ਜਿਵੇਂ ਬਹੁਤ ਸਾਰੀਆਂ ਸਾਥੀਆਂ ਦੇ ਇਹ ਸਵਾਲ ਹੁੰਦੇ ਆ ਵੀ ਸਾਥੀ ਧਰਨਾ ਲਾ ਕੇ ਬੈਠਿਆ ਵੀ ਕੰਮ ਜਿਹੜਾ ਜਲਦੀ ਨਹੀਂ ਹੋ ਰਿਹਾ ਤਾਂ ਸਾਥੀਓ ਮੈਂ ਤੁਹਾਨੂੰ ਦੱਸਦਾ ਵੀ ਆਪਣਾ ਜਿਹੜਾ ਕੰਮ ਹੋ ਬਹੁਤ ਵਧੀਆ ਹੋ ਰਿਹਾ ਬਹੁਤ ਫਾਸਟ ਚੱਲ ਰਿਹਾ ਮੈਂ ਤੁਹਾਨੂੰ ਇਹ ਕਿਵੇਂ ਕਹਿਣਾ ਵੀ ਬਹੁਤ ਫਾਸਟ ਕੰਮ ਚੱਲ ਰਿਹਾ ਕਿਉਂਕਿ ਜਿੰਨੀ ਕਿ ਇੱਥੇ ਗਿਣਤੀ ਆ ਉਸ ਹਿਸਾਬ ਨਾਲ ਬਹੁਤ ਫਾਸਟ ਚੱਲ ਰਿਹਾ ਜੇ ਤੁਸੀਂ ਇਸ ਤੋਂ ਵੀ ਵੱਧ ਫਾਸਟ ਕਰਨਾ ਵੀ ਤੁਸੀਂ ਜਲਦੀ ਤੋਂ ਜਲਦੀ ਕਰਨਾ ਤਾਂ ਇੱਥੇ ਗਿਣਤੀ ਉਸ ਹਸਾਬ ਦੀ ਕਰਨੀ ਪਊਗੀ ਜੇ ਇੱਥੇ ਬੰਦੇ ਘਟਣੇ ਕੰਮ ਚੱਲ ਰਿਹਾ ਫਾਸਟ ਹੀ ਚੱਲ ਰਿਹਾ ਉਸ ਹਸਾਬ ਨਾਲ ਕਿ ਜਿੰਨੀ ਤੇ ਗਿਣਤੀ ਹੈ ਕਿ ਤੇ ਇੱਕ ਗੱਲ ਹੋਰ ਮੀਟਿੰਗਾਂ ਸਾਥੀਓ ਹੁੰਦੀਆਂ ਨੇ ਪਰ ਉਸ ਹਸਾਬ ਨਾਲ ਜਿਹੜਾ ਰਿਜ਼ਲਟ ਨਿਕਲ ਕੇ ਨਹੀਂ ਆਉਂਦਾ ਤਾਂ ਕਰਕੇ ਤੁਹਾਡੇ ਕੋਲੇ ਉਸ ਹਸਾਬ ਦੀ ਜਿਹੜੀ ਗੱਲ ਆ ਉਹ ਲਾਈਵ ਦੇ ਵਿੱਚ ਨਹੀਂ ਦੱਸੀ ਜਾਂਦੀ ਅੱਜ ਵੀ ਮੀਟਿੰਗਾਂ ਹੋਈਆਂ ਨੇ ਤੇ ਕੱਲ ਨੂੰ ਵੀ ਮੀਟਿੰਗਾਂ ਹੋਣਗੀਆਂ ਤੇ ਜਿਹੜੀਆਂ ਕੱਲ ਮੀਟਿੰਗਾਂ ਹੋਣਗੀਆਂ ਜੇ ਉਹਦੇ ਵਿੱਚ ਜਿਹੜੇ ਪੁਕਤਾ ਹੱਲ ਹੋਈ ਤਾਂ ਸਾਨੂੰ ਲਾਈਵ ਉਹ ਜਿਹੜਾ ਸਾਰੀ ਜਾਣਕਾਰੀ ਉਹ ਸ਼ਾਮ ਤੱਕ ਦੱਸਾਂਗੇ ਇਸ ਤੋਂ ਬਾਅਦ ਜਿਹੜੀ ਇੱਥੋਂ ਦੇ ਪ੍ਰਸ਼ਾਸਨ ਨੂੰ ਇਹ ਅਪੀਲ ਆ ਵੀ ਜਿਹੜੇ ਸਾਨੂੰ ਅੱਜ 137 ਦਿਨ ਦੇ ਕਰੀਬ ਹੋ ਚੁੱਕੇ ਆ ਜਿਹੜਾ ਤੁਸੀਂ ਕਹਿੰਦੇ ਹੋ ਵੀ ਅਸੀਂ ਹਾਂ ਜਿਹੋ ਜਿਹੀ ਵੀ ਘਰਨਾ ਅਨਾਉਂਸ ਕਰਦੇ ਹਾਂ ਤੁਸੀਂ ਸਾਨੂੰ ਮੀਟਿੰਗਾਂ ਦਿਵਾਉਣਿਓ ਜਾਂ ਕੁਝ ਵੀ ਤੁਸੀਂ ਸਾਡਾ ਸਾਥ ਦਿਨੇਓ ਤੇ ਅਸੀਂ ਇਹ ਕਿ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਸ਼ਾਸਨ ਦਾ ਵੀ ਤੁਸੀਂ ਸਾਨੂੰ ਜਿਹੜੀਆਂ ਉਹ ਮੀਟਿੰਗਾਂ ਦਿਵਾਉਣੇ ਹੋ ਪਰ ਇਸ ਤੋਂ ਬਾਅਦ ਜਿਹੜਾ ਅਸੀਂ ਕੋਈ ਤਾਂ ਨਿਵਾਦੀ ਕਰਨਾ ਕਿਉਂਕਿ ਜਿਹੜਾ ਟਾਈਮ ਆ ਉਹ ਬਹੁਤ ਜ਼ਿਆਦਾ ਹੋ ਚੁੱਕਿਆ 4 ਸਾਲ ਤੋਂ ਉੱਪਰ ਹੋ ਚੁੱਕਿਆ ਇਸ ਭਰਤੀ ਨੂੰ ਆਏ ਨੂੰ ਅਸੀਂ ਇਸ ਤੋਂ ਬਾਅਦ ਤੁਹਾਡਾ ਕੋਈ ਉਹ ਨਹੀਂ ਕਰਨਾ ਹੈਗਾ ਵੀ ਜਿਹੜਾ ਅਸੀਂ ਤੁਹਾਡਾ ਧੰਨਵਾਦ ਕਰੀਏ ਤੇ ਇਸ ਤੋਂ ਬਾਅਦ ਤੁਹਾਡੇ ਜਿਹੜੇ ਸਾਥੀ ਨੇ ਆਪਣੇ ਜਿਹੜੀ ਬੇਰੋਜ਼ਗਾਰ ਸਾਥੀ ਨੇ ਉਹਨਾਂ ਨੂੰ ਵੀ ਅਪੀਲ ਆ ਵੀ ਜਿਹੜੇ ਆਪਣੇ ਆਪਸੀ ਮਨਮਟਾਵ ਨੇ ਉਹਨਾਂ ਨੂੰ ਭਲਾ ਕੇ ਜਾਂ ਆਪਣੀਆਂ ਗੱਲਾਂ ਨੂੰ ਭਲਾ ਕੇ ਇੱਥੇ ਸਾਰੇ ਪਹੁੰਚੋ ਜੇ ਫਿਰ ਵੀ ਕੋਈ ਗੱਲਬਾਤ ਹੁੰਦੀ ਆ ਤੁਹਾਡੇ ਇੱਥੇ ਬੈਠੇ ਆ ਸਾਰੇ ਗੱਲ ਕਲੀਅਰ ਕਰ ਲਾਂਗੇ ਉਮੀਦ ਆ ਸਾਥੀ ਉਹ ਤੁਸੀਂ ਇਹ ਸਾਰੀਆਂ ਗੱਲਾਂ ਸਮਝੇ ਹੋਵੋਗੇ ਬਹੁਤ ਵਧੀਆ ਸੁਝਮਾ ਨੂੰ ਇਸ ਤੋਂ ਬਾਅਦ ਆਪਣੇ ਸਾਥੀ ਗੱਲ ਕਰਨਗੇ ਅਸ਼ੋਕ 바ਵਾ ਜੀ ਬਲਵਿੰਦਰ ਕਾਕਾ ਜੀ ETT 594 ਜਿੰਨੇ ਵੀ ਬੇਰੋਜ਼ਗਾਰ ਅਧਿਆਪਕ ਸਾਥੀ ਇਸ ਵਕਤ ਜਿਹੜਾ ਤੁਸੀਂ ਲਾਈਵ ਜੁੜੇ ਹੋਏ ਹੋ ਉਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਤੇ ਖਾਸ ਕਰਕੇ ਆਪਣੇ ਸਾਥੀ ਗੌਰਵ ਜੀ ਨੇ ਗੌਰਵ ਸਾਥੀ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਹੈ ਉਹਨਾਂ ਦੀ ਜਿਹੜੀ ਡਿਮਾਂਡ ਹੈ ਜਿਹੜੀ ਮੰਗ ਆ ਜਿਹੜੀ ਬੇਨਤੀ ਕੀਤੀ ਗਈ ਹੈ ਕਿ ਤੁਸੀਂ ਪਲੀਏ ਇਸ ਬਾਰੇ ਕਿਸੇ ਨੇ ਨਹੀਂ ਬੋਲਣਾ ਵੀ ਤੁਸੀਂ ਧਰਨੇ ਤੇ ਆਓ ਇਆਪਾ ਠੀਕ ਆ ਅਸੀਂ ਤੁਹਾਡੀ ਜਿਹੜੀ ਬਹੁਤ ਵੱਡੀ ਬੇਨਤੀ ਆ ਉਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅਸੀਂ ਇਸ ਗੱਲ ਦੀ ਜਿਹੜੀ ਤੁਹਾਡੇ ਅੱਗੇ ਰਿਕੁਐਸਟ ਬੇਨਤੀ ਇਹ ਨਹੀਂ ਕਰਾਂਗੇ ਕਿ ਤੁਸੀਂ ਧਰਨੇ ਤੇ ਆਓ ਕਿਉਂਕਿ ਤੁਹਾਡੇ ਬਿਨਾ ਧਰਨੇ ਆਉਣ ਤੇ ਜਿਹੜਾ ਇਹ ਕੰਮ ਆ ਨਿਰੰਤਰ ਚੱਲਦਾ ਰਹੂਗਾ ਤੇ ਕੰਮ ਆਪਣਾ ਹੋ ਜਾਊਗਾ ਕਿਉਂਕਿ ਆ ਜਿੰਨੇ ਬੰਦੇ ਬੈਠੇ ਆ ਭੈਣਾ ਬੈਠੇ ਨੇ ਭਰਾ ਬੈਠੇ ਨੇ ਸਾਰੇ ਸਾਥੀ ਤੇ ਇਹ ਕੰਮ ਕਰਵਾ ਲੈਣਗੇ ਤੁਹਾਨੂੰ ਇਹ ਲੱਗਦਾ ਵੱਡੇ ਭਰਾ ਜਾਂ ਛੋਟੇ ਭਰਾ ਤਾਂ ਅਸੀਂ ਵੀ ਜਿਹੜੀ ਤੁਹਾਡੀ ਬੇਨਤੀ ਆ ਉਹ ਅਸੀਂ ਮਨਜ਼ੂਰ ਕਰ ਰਹੇ ਆ ਆਪਾਂ ਆਪਣਾ ਤੁਹਾਡਾ ਸੌਰਵ ਜੀ ਤੁਹਾਡਾ ਬਹੁਤ ਬਹੁਤ ਜਿਹੜਾ ਗੁਡੇਲਾ ਜਾਂ ਭਾਈ ਦਾ ਕੀ ਨਾਮ ਹੈ ਗੁਡੇਲਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਅਲਹਮਦੁਲਿਲਾ ਤਾਂ ਹੁਣ ਇਹਦੇ ਨਾਲ ਹੀ ਮਿਲਦੀ ਗੱਲ ਸਾਥੀ ਜੀ ਚਲੋ ਤੁਸੀਂ ਧਰਨੇ ਤੇ ਆਉਂਦੇ ਹੋਵੋਗੇ ਜਾਂ ਨਹੀਂ ਵੀ ਆਏ ਮੈਨੂੰ ਲੱਗਦਾ ਆਉਂਦੇ ਹੋਵੋਗੇ ਜੇ ਜੁੜੇ ਹੋਏ ਹੋ ਲਾਈਵ ਦੇ ਵਿੱਚ ਦੇਖ ਵੀ ਰਹੇ ਹੋ ਇਹ ਵੀਰ ਜਿਹੜਾ ਇਹ ਧਰਨਾ ਲੱਗਿਆ ਹੋਇਆ ਜਿਹੜਾ ਇਹ ਪ੍ਰੋਟੈਸਟ ਲੱਗਿਆ ਹੋਇਆ ਜਿਹੜਾ ਇਹ ਜੋ ਵੀ ਆਪਾਂ ਐਜੀਟੇਸ਼ਨ ਲੜਦੇ ਆ ਤਾਂ ਜੋ ਵੀ ਕੰਮ ਹੁੰਦਾ ਭਾਵੇਂ ਪੋਸਟਰ ਨਿਕਲਣਾ ਤੇ ਭਾਵੇਂ ਜੁਆਇਨਿੰਗ ਹੋਵੇ ਭਾਵੇਂ ਪਿਛਲੇ ਸਾਥੀ ਜਿਹੜੇ ਜੁਆਇਨ ਕੀਤੇ ਨੇ ਤੇ ਭਾਵੇਂ ਜੇ ਹੁਣ ਵੀ ਆਪਾਂ ਜੁਆਇਨ ਕਰਾਂਗੇ ਤਾਂ ਇਹ ਸਾਰਾ ਕੰਮ ਆ ਜਿਹੜਾ ਇਹ ਧਰਨਿਆਂ ਦੇ ਨਾਲ ਹੀ ਹੋਣਾ ਤੇ ਜਿਹੜੀਆਂ ਮੀਟਿੰਗਾਂ ਨੇ ਇਹਨਾਂ ਦੇ ਵਿੱਚ ਹੀ ਨਿਕਲ ਕੇ ਆਉਂਦੀਆਂ ਨੇ ਤਾਂ ਇਸ ਕਰਕੇ ਤੁਹਾਡੀ ਜਾਣਕਾਰੀ ਦੇ ਵਿੱਚ ਇਹ ਵਾਅਦਾ ਕਰਦੇ ਆ ਜੇ ਤੁਹਾਨੂੰ ਹੁਣ ਕੋਈ ਵੀ ਗੱਲ ਜਿਹੜੀ ਤੁਹਾਨੂੰ ਪਿੰਚ ਕਰੀ ਹੋਵੇ ਤੇ ਅਸੀਂ ਤੁਹਾਨੂੰ ਕੋਈ ਪੋਕ ਨਹੀਂ ਕਰ ਰਹੇ ਜੇ ਤੁਹਾਨੂੰ ਇਹ ਪਿੰਚ ਕਰੀ ਹੋਵੇ ਤਾਂ ਉਹਦੇ ਲਈ ਅਸੀਂ ਤੁਹਾਡੇ ਤੋਂ ਐਡਵਾਂਸ ਦੇ ਵਿੱਚ ਸੌਰੀ ਮੰਗਦੇ ਆਂ ਪਰ ਐਵੇਂ ਦੀਆਂ ਗੱਲਾਂ ਭਰਾ ਤੁਸੀਂ ਆਪਾਂ ਨੇ ਅਧਿਆਪਕ ਬਣਨਾ ਐਵੇਂ ਦੀਆਂ ਗੱਲਾਂ ਨਾ ਕਰਿਆ ਕਰੋ ਤੇਰਾ ਮਤਲਬ ਸਿੱਧਾ-ਸਿੱਧਾ ਇੱਥੇ ਜਾਂਦਾ ਕਿ ਤੁਸੀਂ ਸਿਰਫ ਔਰ ਸਿਰਫ ਮੀਟਿੰਗ ਬਾਰੇ ਗੱਲ ਕਰਨ ਆਉਨੇ ਹੋ ਤਾਂ ਐਸੇ ਕਰਕੇ ਦਾ ਅਸੀਂ ਫਿਰ ਤੁਹਾਨੂੰ ਉਹ ਸਾਰੀਆਂ ਗੱਲਾਂ ਨੇ ਜਿਹੜੀਆਂ ਆਪਾਂ ਅਸੀਂ ਵਾਰੀ-ਵਾਰੀ ਹਮੇਸ਼ਾ ਇਹ ਗੱਲ ਬੋਲਦੇ ਆਂ ਪਿਛਲੇ ਲਾਈਵ ਦੇ ਵਿੱਚ ਇਹ ਗੱਲ ਬੋਲੀ ਗਈ ਹੈ ਸਪੈਸ਼ਲ ਬਹੁਤ ਸਾਰੇ ਸਾਥੀਆਂ ਦੇ ਇਹ ਗੱਲ ਵੀ ਇਹ ਮਲਾਲ ਸੀਗਾ ਕਿ ਤੁਸੀਂ ਜਿਹੜੀ ਗੱਲਾਂ ਬਹੁਤ ਸਾਰੇ ਸਾਥੀ ਇਸ ਗੱਲ ਨੂੰ ਲੈ ਕੇ ਨੈਗੇਟਿਵ ਹੋ ਗਏ ਕਿ ਜਿਹੜੀ ਗੱਲ ਆ ਜਨਵਰੀ ਵਾਲੀ ਗੱਲ ਬੋਲੀ ਸੀ ਪਿਛਲੇ ਲਾਈਵ ਦੇ ਵਿੱਚ ਜਿਹੜਾ ਇਸ ਤੋਂ ਪਿਛਲਾ ਲਾਈਵ ਸੀਗਾ ਤੇ ਉਸ ਤੋਂ ਪਿਛਲੇ ਲਾਈਵ ਦੇ ਵਿੱਚ ਸੈਕਿੰਡ ਲਾਸਟ ਜਿਹੜਾ ਲਾਈਵ ਹੋਇਆ ਉਹਦੇ ਵਿੱਚ ਲਾਈਵ ਦੇ ਵਿੱਚ ਇਹ ਗੱਲ ਬੋਲੀ ਗਈ ਕਿ ਜਨਵਰੀ ਦੇ ਵਿੱਚ ਜਿਹੜਾ ਕੋਈ ਨਹੀਂ ਕੰਮ ਹੋ ਰਿਹਾ ਤਾਂ ਉਹਦਾ ਇੱਕ ਕਾਰਨ ਵੱਡਾ ਇਹ ਸੀਗਾ ਕਿ ਬਹੁਤ ਸਾਰੇ ਸਾਥੀ ਅਲੱਗ-ਅਲੱਗ ਸਮੇਂ ਤੇ ਜਿਹੜਾ ਗਰੁੱਪਾਂ ਦੇ ਵਿੱਚ ਜਾਂ ਸਾਨੂੰ ਪਰਸਨਲੀ ਕਾਲ ਕਰਕੇ ਕਹਿੰਦੇ ਸੀਗੇ ਕਿ ਲਓ ਵੀ ਆਪਨਾ ਜਨਵਰੀ ਦੇ ਵਿੱਚ ਆਹ ਲਿਸਟ ਪੈਣ ਲੱਗੀ ਆ ਐਨੇ ਦੀ ਲਿਸਟ ਪੈਣ ਲੱਗੀ ਆ ਉਹ ਸਾਨੂੰ ਉਹ ਗੱਲ ਦਾ ਪਤਾ ਨਹੀਂ ਤੇ ਸਾਨੂੰ ਉਸ ਗੱਲ ਦਾ ਪਤਾ ਨਹੀਂ ਤੇ ਤੁਸੀਂ ਘਰੇ ਬੈਠੇ ਬਹੁਤ ਸਾਰੇ ਸਾਥੀ ਜਾਂ ਅਲੱਗ-ਅਲੱਗ ਮਤਲਬ ਕਿਸੇ ਵੀ ਮਾਧਿਅਮ ਰਾਹੀਂ ਤਾਂ ਉਹ ਸਾਨੂੰ ਇਹ ਜਾਣਕਾਰੀ ਦੇ ਰਹੇ ਨੇ ਇਹ ਗੱਲ ਨਹੀਂ ਹੈਗੀ ਕਿ ਅਸੀਂ ਬਹੁਤ ਜ਼ਿਆਦਾ ਸਾਡੇ ਲਿੰਕ ਨੇ ਜਾਂ ਅਸੀਂ ਉਹ ਆ ਪਰ ਜਿੰਨੀ ਸਾਡੇ ਇੱਥੇ ਆਪਾਂ ਧਰਨੇ ਦੇ ਬੈਠੇ ਆ ਤੇ ਜਿਹੜੇ ਸਾਰੇ ਜਿੰਨੇ ਵੀ ਬੇਰੋਜ਼ਗਾਰ ਨੇ ਤੇ ਉਹਨਾਂ ਨੂੰ ਜਿੰਨੀਆਂ ਵੀ ਪੋਸਟਾਂ ਨੇ ਉਹ ਪੋਸਟਾਂ ਪੂਰੀਆਂ ਕਰਵਾਉਣ ਦੀ ਜ਼ਿੰਮੇਵਾਰੀ ਬੇਰੋਜ਼ਗਾਰ ਅਧਿਆਪਕ ਜੁਨੇ 9594 ਦੀ ਆ ਉਹ ਉਹ ਸੇ ਵਕਤ ਸਾਨੂੰ ਇਹ ਦੱਸਿਆ ਜਾ ਰਿਹਾ ਕਿ ਐਨੇ ਦੀ ਲਿਸਟ ਆ ਰਹੀ ਆ ਸਾਥਿਓ ਤੇ ਤੁਸੀਂ ਤਿਆਰੀ ਬੱਟ ਲਓ ਐਨੇ ਦੀ ਲਿਸਟ ਆਊਗੀ ਤੇ ਹੁਣ ਇਹ ਹੋਊਗਾ ਤਾਂ ਉਸ ਗੱਲ ਦੇ ਵਿੱਚੋਂ ਇਹ ਸਾਰੀ ਗੱਲ ਨਹੀਂ ਗਈ ਤੇ ਅਸੀਂ ਤਾਂ ਬੋਲਿਆ ਤੇ ਜਨਵਰੀ ਦੀ ਫੇਰ ਅਸੀਂ ਉਹ ਗੱਲ ਹੁਣ ਵੀ ਬੋਲਦੇ ਆ ਜੇ ਤੁਸੀਂ ਕਹਿੰਦੇ ਹੋ ਤਾਂ ਜੇ ਅਸੀਂ ਜਥੇਬੰਦੀ ਕੋਈ ਗੱਲ ਕਰਦੇ ਉਹਦੀ ਜਵਾਬਦੇਹੀ ਹੈਗੀ ਆ ਇਹ ਹਮੇਸ਼ਾ ਕਰ ਲਾਈਵ ਦੇ ਵਿੱਚ ਬੋਲਦੇ ਨੇ ਇੱਕ ਵੀ ਕੋਈ ਗੱਲ ਕਰੀ ਆ ਤਉਦੀ ਜਵਾਬਦੇਹੀ ਸਾਡੇ ਵੱਲੋਂ ਹੈਗੀ ਕਮੇਟੀ ਵੱਲੋਂ ਜਥੇਬੰਦੀ ਵੱਲੋਂ ਹੋਊਗੀ ਮੈਂ ਇਸ ਕਰਕੇ ਉਹ ਗੱਲ ਜਿਹੜੀ ਜਨਵਰੀ ਵਾਲੀ ਬੋਲੀ ਸੀਗੀ ਤਾਂ ਬੋਲੀ ਸੀਗੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਕੋਈ ਵੀ ਅਸੀਂ ਜਾਣਕਾਰੀ ਤੁਹਾਨੂੰ ਦਵਾਂਗੇ ਤਾਂ ਉਹਦੀ ਜਵਾਬਦੇਹੀ ਸਾਡੀ ਹੋਊਗੀ ਜੇ ਤੁਹਾਨੂੰ ਮੋਰਚੇ ਤੋਂ ਜੇ ਕੋਈ ਇਸ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਤੁਹਾਡੇ ਨਾਲ ਕੋਈ ਗੱਲ ਕਾ ਸਾਂਝੀ ਕਰਦੇ ਆ ਤਾਂ ਉਹਦੀ ਜਵਾਬਦੇਹੀ ਕਮੇਟੀ ਦੀ ਹੈ ਜਥੇਬੰਦੀ ਦੀ ਆ ਤਾਂ ਵੈਸੇ ਤੁਹਾਡੇ ਨਾਲ ਪਰਸਨਲੀ ਤੁਹਾਡੇ ਨਾਲ ਕੋਈ ਵੀ ਮਤਲਬ ਗੱਲਬਾਤ ਕਰਦਾ ਤਾਂ ਉਹਨੂੰ ਕੁਛ ਵੀ ਕੋਈ ਕਹਿੰਦਾ ਵੀ ਮੰਨ ਲਓ ਆਉਣ ਵਾਲੀ ਆ 15 ਜਨਵਰੀ ਨੂੰ ਬਹੁਤ ਸਾਰੇ ਸਾਥੀਆਂ 15 ਜਨਵਰੀ ਨੂੰ ਕਹਿ ਰਹੇ ਸੀਗੇ ਕਿ ਲਿਸਟ ਆਊਗੀ ਤਾਂ 15 ਜਨਵਰੀ ਨੂੰ ਕੋਈ ਲਿਸਟ ਆਉਣ ਵਾਲੀ ਨਹੀਂ ਹੈਗੀ ਸਾਥੀਓ ਇਹ ਗੱਲ ਤੁਹਾਨੂੰ ਅੱਜ ਲਾਈਵ ਦੇ ਵਿੱਚ ਬੋਲਦਿਆਂ ਤਾਂ ਕੋਈ ਕੋਈ ਕਹਿੰਦੇ 20 ਜਨਵਰੀ ਨੂੰ ਲਿਸਟ ਆਉਣ ਵਾਲੀ ਆ ਕੋਈ ਕਹਿੰਦੇ 25 ਨੂੰ ਆਉਣ ਵਾਲੀ ਆ ਜਦੋਂ ਜਿਹੜੀ ਗੱਲ ਅਸੀਂ ਆ ਮੰਨ ਲਓ ਕੋਈ ਲਿਸਟ ਆ ਵੀ ਗਈ ਪਰ ਜੋ ਗੱਲ ਅਸੀਂ ਕਹਿੰਨੇ ਆ ਅਸੀਂ ਉਹਦਾ ਜਵਾਬ ਦੇਵਾਂਗੇ ਜਿਹੜੀ ਗੱਲ ਜਥੇਬੰਦੀ ਵੱਲੋਂ ਜਾਂ ਸਾਡੇ ਵੱਲੋਂ ਕਿਸੇ ਵੀ ਸਾਥੀ ਵੱਲੋਂ ਤਾਂ ਉਹਦੀ ਜਿਹੜੀ ਜਵਾਬਦੇਹੀ ਹੋਊਗੀ ਆਦਰਵਾਈਜ਼ ਜੇ ਕੋਈ ਤੁਹਾਨੂੰ ਕੋਈ ਗਰੁੱਪ 'ਚ ਕੋਈ ਬੋਲਦਾ ਸਾਨੂੰ ਉਹਦੇ ਬਾਰੇ ਨਹੀਂ ਪਤਾ ਤੁਹਾਨੂੰ ਕੋਈ ਲਿਸਟ ਕਹਿੰਦਾ ਕੋਈ 1255 ਦੀ ਲਿਸਟ ਕਹਿੰਦਾ ਕੋਈ 1517 ਦੀ ਪਨੀ ਕਿੱਥੋਂ ਕਿੱਥੋਂ ਕਿੰਨੇ ਕਿਹੜੀਆਂ-ਕਿਹੜੀਆਂ ਲਿਸਟਾਂ ਕੱਢ ਕੇ ਲਿਆਉਂਦੇ ਮੈਨੂੰ ਲੱਗਦਾ ਇੰਨੀਆਂ ਲਿਸਟਾਂ ਦਾ ਡਿਪਾਰਟਮੈਂਟ ਨੂੰ ਵੀ ਨਹੀਂ ਪਤਾ ਹੋਣਾ ਜਿੰਨੀਆਂ ਲਿਸਟਾਂ ਆਪਣੀਆਂ ਬੇਰੁਜ਼ਗਾਰਾਂ ਅਧਿਆਪਕਾਂ ਨੂੰ ਗਰੁੱਪਾਂ 'ਚ ਚੱਲਦੀਆਂ ਨੇ ਤਾਂ ਇਸ ਕਰਕੇ ਤੁਸੀਂ ਇਹਨਾਂ ਚੀਜ਼ਾਂ ਤੋਂ ਜਿਹੜਾ ਪਰਹੇਜ਼ ਕਰਿਆ ਕਰੋ ਜਦੋਂ ਜਿਹੜੀ ਗੱਲ ਆਪਣੇ ਵੱਲੋਂ ਹੋਊਗੀ ਤੋ ਉਹਦੀ ਜਿਹੜੀ ਗੱਲ ਆ ਸੋਲਡ ਪ੍ਰੂਫ ਨਾਲ ਤੁਹਾਨੂੰ ਨਾਲ ਗੱਲ ਤੁਹਾਡੇ ਨਾਲ ਗੱਲ ਆ ਜਿਹੜੀ ਉਹ ਸਾਂਝੀ ਕਰਾਂਗੇ ਸ਼ੇਅਰ ਕਰਾਂਗੇ ਤਾਂ ਇਹ ਮੈਂ ਦੀਆਂ ਗੱਲਾਂ ਚ ਨਾ ਜਾਇਆ ਕਰੋ ਹੁਣ ਜਿਹੜੀ ਬਾਕੀ ਗੱਲ ਆ ਮੀਟਿੰਗ ਬਾਰੇ ਦਾ ਤੁਹਾਡੇ ਨਾਲ ਆ ਅਸ਼ੋਕ ਕਰੂਗਾ ਅਸ਼ੋਕ ਜੀ ਕਰਨਗੇ ਤੁਹਾਡੇ ਨਾਲ ਤੇ ਗੱਲ ਇਹ ਇਸ ਕਰਕੇ ਇਹ ਜਿਹੜੀ ਨੈਗੇਟਿਵ ਹੋਣ ਵਾਲੀ ਗੱਲ ਆ ਤੁਸੀਂ ਬਹੁਤ ਸਾਰੇ ਭੈਣਾਂ ਦਾ ਭਰਾਵਾਂ ਦਾ ਇਸ ਕਰਕੇ ਪਰਸਨਲ ਫੋਨ ਆ ਕੇ ਵੀ ਨਹੀਂ ਤੁਸੀਂ ਵੀ ਇਹ ਗੱਲ ਕਿਉਂ ਬੋਲੀ ਆ ਤਾਂ ਉਹ ਗੱਲ ਇਸ ਕਰਕੇ ਬੋਲੀ ਸੀ ਕਿ ਤੁਹਾਨੂੰ ਗੁਮਰਾਹ ਕੀਤਾ ਜਾ ਰਿਹਾ ਕਿ ਜਨਵਰੀ ਦੇ ਵਿੱਚੋਂ ਬਹੁਤ ਸਾਰੇ ਜਿਹੜੇ ਬੇਰੋਜ਼ਗਾਰ ਆਦੇ ਆਪਕਨ ਉਹ ਅਵੈਸਲੀ ਹੋ ਜਾਂਦੇ ਐ ਇਸ ਗੱਲ ਨੂੰ ਲੈ ਕੇ ਕਿ ਹੁਣ ਜਨਵਰੀ ਦੇ ਵਿੱਚ ਦਾ ਕੰਮ ਹੋਣ ਵਾਲਾ ਹੋ ਸਕਦਾ ਕਿਸੇ ਸਾਥੀ ਨੇ ਤੁਹਾਡੇ ਨਾਲ ਜਾਂ ਕਿਸੇ ਵੀ ਭਰਾ ਨੇ ਤੁਹਾਡੇ ਨਾਲ ਇਸ ਗੱਲ ਦਾ ਇਸ ਕਰਕੇ ਗੱਲ ਕਹਿਤੀ ਹੋਣੀ ਆ ਕਿ ਤੁਹਾਡਾ ਜਿਹੜਾ ਕੰਮ ਆ ਜਿਹੜਾ ਤੁਹਾਡਾ ਕੰਮ ਆ ਵੀ ਉਹ ਜਲਦੀ ਹੋ ਜਾਊਗਾ ਤਾਂ ਤੁਸੀਂ ਧਰਨੇ ਤੇ ਪਹੁੰਚੋ ਇਸ ਮਤਲਬ ਉਹਦੇ ਨਾਲ ਤਰੀਕੇ ਨਾਲ ਕੀ ਹੋਣੀ ਸੰਦਰਭ ਦੇ ਵਿੱਚ ਪਰ ਤੁਸੀਂ ਉਸ ਤਰੀਕੇ ਨਾਲ ਲੈ ਜਾਂਦੇ ਸਾਨੂੰ ਉਸ ਕਾਰ ਤਰੀਕੇ ਨਾਲ ਕਾਲ ਆਈ ਆ ਕਿ ਸਿੱਤੋਂ ਨਵੀਂ ਗੱਲ ਬੋਲੀ ਆ ਇੱਕ ਸੱਚ ਦਾ ਕਮੈਂਟ ਆ ਰਿਹਾ ਵਿੱਦਾ ਹੈਲਡ ਵਾਲਾ ਜਿਹੜਾ ਸਾਥੀ ਵਿੱਦਾ ਹੈਲਡ ਵਾਲਾ ਉਹ ਤੁਸੀਂ ਡਿਪਾਰਟਮੈਂਟ ਦੇ ਵਿੱਚੋਂ ਵੀ ਮਿਲੋ ਜੇ ਤੁਹਾਨੂੰ ਲੱਗਿਆ ਕੋਈ ਗੱਲ ਨਹੀਂ ਜੱਥੇਬੰਦੀ ਨਾਲ ਗੱਲ ਕਰ ਲੂ ਪਰ ਉਹਦੇ ਵਿੱਚ ਇੱਕ ਗੱਲ ਇਹ ਹੁੰਦੀ ਆ ਸਾਥਿਓ ਹੁਣ ਜਿਹੜਾ ਵਿੱਦਾ ਹੈਲਡ ਵਾਲਾ ਹੁੰਦਾ ਉਹਦੇ ਵਿੱਚ ਤੁਹਾਡੀ ਡਾਕੂਮੈਂਟ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਆਈ ਹੋਈ ਆ ਕੋਈ ਤਰੁੱਟੀ ਹੁੰਦੀ ਆ ਇਸ ਕਰਕੇ ਜਿਹੜਾ ਡਿਪਾਰਟਮੈਂਟ ਆ ਤੁਹਾਨੂੰ ਵਿੱਦਾ ਹੈਲਡ ਰੱਖਦਾ ਉਹਦੇ ਵਿੱਚ ਤੁਸੀਂ ਇੱਕ ਜੱਥੇਬੰਦੀ ਤੇ ਇਹ ਦੋਸ਼ ਲਗਾਮੋ ਹੁਣ ਅਸੀਂ ਨਹੀਂ ਕਹਿੰਦੇ ਕਿ ਤੁਹਾਡਾ ਕੋਈ ਡਾਕੂਮੈਂਟ ਨਕਲੀ ਆ ਜਾਂ ਅਸਲੀ ਆ ਐਦਾਂ ਦੀ ਕੋ ਸਾਨੂੰ ਪਰਸੋ ਮਿਲਿਆ ਸੀ ਖੁਦ ਲੈ ਕੇ ਗਏ ਉਹਨਾਂ ਨੂੰ ਇੱਕ ਭੈਣ ਸੀ ਇੱਕ ਭਰਾ ਸੀ ਉਹਨਾਂ ਦੇ ਵਿੱਚੋਂ ਜਿਹੜਾ ਪੰਜਾਬ ਦਾ ਜਿਹੜਾ ਵਸਨੀਕ ਆ ਉੱਥੇ ਜਦੋਂ ਆਪ অপਸ਼ਨ ਆਉਣੀ ਆ ਤਾਂ ਉਥੋਂ ਉਹਨਾਂ ਨੇ ਨੋ ਕਰਤਾ ਜਦ ਕਿ ਉਹ ਪੰਜਾਬ ਦੇ ਵਸਨੀਕ ਨੇ ਉਹਨਾਂ ਨੇ ਇਹ ਲਿਖਤਾ ਕਿ ਅਸੀਂ ਪੰਜਾਬ ਦੇ ਵਸਨੀਕ ਨਹੀਂ ਹੈਗੇ ਨੋ ਕਰਤਾ ਤਾਂ ਉਹਦੀ ਪ੍ਰੋਬਲਮ ਆਈ ਚਲੋ ਅਸੀਂ ਮਤਲਬ ਉਹਨੇ ਇਹ ਹਲਫੀਆ ਬਿਆਨ ਵੀ ਦਿੱਤਾ ਲਿਖਤੀ ਰੂਪ ਦੇ ਵਿੱਚ ਵੀ ਦਿੱਤਾ ਕਿਸੇ ਨੇ ਡੇਟ ਆਵਰਤ ਗਲਤ ਲਿਖਤੀ ਤਾਂ ਉਹ ਜਿਹੜੀ ਗਲਤੀ ਹੁੰਦੀ ਆ ਆਪਣੀ ਮਤਲਬ ਕੈਂਡੀਡੇਟ ਦੀ ਗਲਤੀ ਹੁੰਦੀ ਆ ਡਿਪਾਰਟਮੈਂਟ ਇਸ ਕਰਕੇ ਜਾਂਦਾ ਤੁਸੀਂ ਪਹਿਲਾਂ ਹੀ ਹੁਣ ਵੀ ਜਿਹੜੇ ਬੇਰੁਜ਼ਗਾਰਾਂ ਦੇ ਆਪਾਂ ਕਹਿੰਦੇ ਜਿਨ੍ਹਾਂ ਨੂੰ ਅਜੇ ਜੁਆਇਨਿੰਗ ਲੈਟਰ ਮਿਲਨੇ ਬੈਕਲੌਗ ਦੇ ਵਿੱਚ ਉਹ ਪਹਿਲਾਂ ਜੇ ਕਿਸੇ ਦੀ ਗਲਤੀ ਹੋਈ ਹੋਈ ਹੈ ਪਹਿਲਾਂ ਹੀ ਤੁਸੀਂ ਡਿਪਾਰਟਮੈਂਟ ਦੇ ਵਿੱਚ ਮਿਲ ਲਓ ਜੇ ਤੁਹਾਨੂੰ ਨਹੀਂ ਕੋਈ ਸਮਝ ਆ ਰਹੀ ਤੁਸੀਂ ਸਾਡੇ ਨਾਲ ਸੰਪਰਕ ਵੀ ਕਰ ਸਕਦੇ ਹੋ ਕੋਈ ਇਸ਼ੂ ਨਹੀਂ ਤੁਹਾਡੇ ਕੋਲ ਸਾਰਿਆਂ ਦੇ ਨੰਬਰ ਹੈਗੇ ਨੇ ਆਪਾਂ ਖੁਦ ਵੀ ਜਾ ਕੇ ਕੋਈ ਗੱਲ ਨਹੀਂ ਆਪਾਂ ਇਹ ਕੰਮ ਤੁਹਾਡਾ ਮਤਲਬ ਕਰਵਾ ਦਾਂਗੇ ਕਹਿ ਦਾਂਗੇ ਜੇ ਕੋਈ ਵੱਡੀ ਗੱਲ ਹੋਈ ਤਾਂ ਉਹਦੇ ਵਿੱਚ ਮਤਲਬ ਪਰ ਫਿਰ ਵੀ ਆਪਾਂ ਸਹਯੋਗ ਆ ਜਿਹੜਾ ਤੁਹਾਡੇ ਨਾਲ ਪੂਰਾ ਕਰਾਂਗੇ ਕਈ ਵਾਰੀ ਕਿਸੇ ਬਹੁਤ ਸਾਰੇ ਸਾਥੀ ਦੂਰ ਦਰੱਡੇ ਤੋਂ ਆਉਂਦੇ ਨੇ ਉਹਨਾਂ ਨੂੰ ਇਹ ਚੀਜ਼ ਨਹੀਂ ਸਮਝ ਆਉਂਦੀ ਇਹ ਬਹੁਤ ਵੱਡੀ ਪ੍ਰੋਬਲਮ ਹੋ ਸਕਦੀ ਹੈ ਜਦੋਂ ਰੋਜ਼ਗਾਰ ਮਿਲਦਾ ਮਿਲਦਾ ਕਿਸੇ ਦੇ ਮਾਲਕ ਖੁੰਝੇ ਜਾਂਦਾ ਬਹੁਤ ਵੱਡੀ ਪ੍ਰੋਬਲਮ ਆ ਅਸੀਂ ਇਸ ਚੀਜ਼ ਨੂੰ ਸੀਰੀਅਸ ਲੈਣੇ ਆ ਪਰ ਜੇ ਤੁਹਾਨੂੰ ਕੋਈ ਪ੍ਰੋਬਲਮ ਆ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਧੰਨਵਾਦ ਸਾਥੀਓ ਤੇ ਜਿਹੜੀ ਗੱਲ ਮੀਟਿੰਗ ਦੀ ਆ ਅਸ਼ੋਕ ਜੀ ਕਰਨਗੇ ਤੇ ਬਾਕੀ ਗੱਲਾਂ ਤੁਹਾਨੂੰ ਦੱਸ ਦਿਆਂ ਭਰਤੀ ਦਾ ਕੰਮ ਇਹ ਗੱਲ ਤੁਹਾਡੇ ਨਾਲ ਬਾਧਾ ਜਿੰਨੇ ਸਾਥੀ ਨੇ ਜਿਨ੍ਹਾਂ ਦੀ ਸਕਰੂਟੀਨੀ ਹੋਈ ਹੋਈ ਆ ਹਾਂ ਇੱਕ ਗੱਲ ਇਹ ਆ ਵੀ ਪਹਿਲਾਂ ਤੁਹਾਨੂੰ ਜਿਹੜਾ ਨਾਲ ਦੀ ਨਾਲ ਤੁਹਾਨੂੰ ਸਾਥ ਦੇਣਾ ਪਊਗਾ ਇਹ ਗੱਲ ਹੈਗੀ ਆ ਜਿਨ੍ਹਾਂ ਦੀ ਸਕਰੂਟੀਨੀ ਹੋਈ ਹੋਈ ਆ ਜਿੰਨੀਆਂ ਪੋਸਟਾਂ ਨੇ ਤੁਸੀਂ ਡਾਟਾ ਤਿਆਰ ਕਰ ਆਪ ਤਿਆਰ ਕਰ ਰੱਖਿਆ ਉਹ ਤੁਹਾਡੇ ਨਾਲ ਕਿ ਟ੍ਰਾਂਸਪੇਰੈਂਟ ਦਾ ਸਾਰਾ ਜਿੰਨੇ ਵੀ ਜਿਹੜੇ ਸਕਰੂਟੀਨੀ ਹੋਈ ਹੋਈ ਆ ਸਾਥੀਆਂ ਦੀ ਕੈਟਾਗਰੀ ਵਾਈ ਜਿਨ੍ਹਾਂ ਜਿਨ੍ਹਾਂ ਦੀ ਜਿੰਨੀਆਂ ਜਿੰਨੀਆਂ ਪੋਸਟਾਂ ਬਚਦੀਆਂ ਨੇ ਜਿੰਨੀਆਂ ਪੋਸਟਾਂ ਹੈਗੀਆਂ ਨੇ ਇਹ ਤੁਹਾਡੇ ਨਾਲ ਵਾਦਾ ਕਿ ਇਹ ਪੋਸਟਾਂ ਸਾਰੀਆਂ ਲੈ ਲਾਂਗੇ ਇੱਕ ਗੱਲ ਤੁਹਾਡੇ ਲਈ ਇਹ ਫਾਇਦੇਮੰਦ ਆ ਕਿ ਜਿਹੜੀ ਆਪਣਾ ਕਮੇਟੀ ਆ ਉਹ ਸਾਰੇ ਪਿੱਛੇ ਵਾਲੇ ਨੰਬਰਾਂ 'ਚ ਹੀ ਆ। ਆਪਾਂ ਬਹੁਤ ਸਾਰੇ ਸਾਥੀ ਇਸ ਗੱਲ ਦੀ ਗੱਲ ਕਰ ਲੈਂਦੇ ਆ ਪਿੱਛੇ ਜੇ ਕੋਈ ਪੰਨੀ ਕਿਹੜਾ ਇੱਕ ਗਰੁੱਪ ਬਣਿਆ ਇਕੱਲੀਆਂ ਫਰੈਸ਼ ਪੋਸਟਾਂ ਡੀਰਿਆਰ ਬਕਰਾਉਂਦਾ ਐਵੇਂ ਦੇ ਇਕੱਲਾ ਨਹੀਂ ਕਰਨੇ ਚਾਹੀਦੀਆਂ ਪਰ ਇਹ ਇੱਕ ਇੱਕ ਫਰੈਸ਼ ਪੋਸਟਾਂ ਡੀਰਿਆਰ ਬਕਰਾਉਣ ਦਾ ਤਾਂ ਉਹ ਸਾਰੇ ਮੈਂ ਨਾ ਬਹੁਤ ਸਾਰੇ ਉਹ ਸਾਥੀ ਨੇ ਭੈਣ ਤੇ ਭਰਾ ਨੇ ਜਿਹੜੇ ਖੁਦ ਆ ਮੈਨੂੰ ਪਰਸਨਲੀ ਫੋਨ ਕਰਕੇ ਜਾਂ ਇੱਥੇ ਖੜਾ ਕੇ ਇਹ ਗੱਲ ਕਹਿ ਰਹੇ ਸੀਗੇ ਕਿ ਸਰ ਤੁਸੀਂ ਇਕੱਲੀ ਨੌਟ ਜੋਇਨਿੰਗ ਦੀ ਲਿਸਟ ਕਿਉਂ ਪਵਾ ਰਹੇ ਹੋ ਅ ਅਸੀਂ ਕਹਿ ਵੀ ਅਸੀਂ ਥੋੜੀ ਮਤਲਬ ਲਿਸਟ ਪਵਾ ਦਾ ਡਿਪਾਰਟਮੈਂਟ ਆਪਣੇ ਵੱਲੋਂ ਪਾ ਰ ਤੇ ਵੀ ਜੇ ਤੁਸੀਂ ਇਕੱਲੇ ਨਾਟ ਜੋਇਨਿੰਗ ਦੀ ਨਾ ਪੋ ਸਰ ਸਾਡਾ ਤਾਂ ਫਿਰ ਨੰਬਰ ਰਹਿ ਜਾਣਾ ਜਦੋਂ ਫਿਰ ਤੁਸੀਂ ਸਾਰੀ ਇਕੱਠੀ ਪੋ ਨਾਟ ਜੋਇਨਿੰਗ ਦੀ ਕਿਉਂ ਪਾਉਂਦੇ ਹੋ ਤੇ ਅਸੀਂ ਉਹ ਗੱਲ ਉਦੋਂ ਵੀ ਉਹਨਾਂ ਨੂੰ ਸਪਸ਼ਟ ਕਰਤੀ ਸੀ ਤੇ ਹੁਣ ਨਾਟ ਜੋਇਨਿੰਗ ਦੀ ਪੈ ਗਈ ਉਹਨਾਂ ਨੇ ਇਕੱਲਾ ਫਰੈਸ਼ ਦੀ ਪੋਸਟਾਂ ਦੀ ਰਿਜ਼ਰਵ ਕਰਨ ਦਾ ਗਰੁੱਪ ਤਿਆਰ ਕਰ ਲਿਆ ਤੇ ਇਹ ਗੱਲ ਕਿੱਧਰ ਨੂੰ ਜਾਂਦੀ ਹੈ ਤੇ ਇਸ ਤੋਂ ਪਹਿਲਾਂ ਤੁਸੀਂ ਜਿਹੜੇ ਬਾਕੀ ਸਾਥੀ ਲੱਗੇ ਉਹਨਾਂ ਨੂੰ ਗਾਲਾਂ ਕੱਢਦੇ ਹੋ ਤੇ ਉਹ ਸਾਡੇ ਨਾਲ ਧੋਖਾ ਕਰਕੇ ਤੇ ਹੁਣ ਤੁਸੀਂ ਇਸ ਤਰੀਕੇ ਨਾਲ ਆਪ ਗਰੁੱਪ ਬਣਾ ਕੇ ਲੱਗੇ ਹੋਏ ਹੋ ਕਿ ਫਰੈਸ਼ ਪੋਸਟਾਂ ਦੀ ਰਿਜ਼ਰਵ ਕਰਾਉਣ ਦੇ ਲਈ ਸਾਥੀ ਇਕੱਠੇ ਹੋਵੋ ਤੇ ਕੋਈ ਕਿਸੇ ਤਰੀਕੇ ਨਾਲ ਕੋਈ ਕਿਸੇ ਤਰੀਕੇ ਨਾਲ ਇਹ ਗੱਲ ਤੁਹਾਨੂੰ ਪਹਿਲਾਂ ਵੀ ਸਪਸ਼ਟ ਕਰ ਰਹੇ ਆ ਸਾਥੀ ਉਹ ਗੱਲ ਇਹ ਆ ਕੋਈ ਕਿਵੇਂ ਮਰਜ਼ੀ ਗਾਣਾ ਵੀ ਕੱਢੀ ਜਾਏ ਦੇਖੋ ਇਹ ਗੱਲ ਤਾਂ ਜ਼ਰੂਰ ਆ ਕਿ ਜਦੋਂ ਤੁਸੀਂ ਬਹੁਤ ਸਾਰੇ ਬਹੁ ਗਿਣਤੀ ਦਾ ਜਿਹੜਾ ਤੁਸੀਂ ਮਤਲਬ ਭਲਾ ਚਾਹੁੰਦੇ ਹੋ ਤਾਂ 5-7 ਵਿੱਚੋਂ ਤਾਂ ਗਾਣਾ ਕੱਢਣ ਵਾਲੇ ਹੁੰਦੇ ਹੀ ਆ ਤੇ ਇਹ ਗੱਲ ਅੱਜ ਦੀ ਨਹੀਂ ਇਹ ਪਿਛਲਾ ਇਤਿਹਾਸ ਵੀ ਆ ਉੱਥੋਂ ਨਿਕਲ ਕੇ ਆਉਂਦੀ ਹੈ ਇਹ ਗੱਲ ਸਾਰੀ ਤੇ ਇਹ ਗੱਲ ਤੁਹਾਡੇ ਨਾਲ ਵਾਦਾ ਰਿਹਾ ਜਿੰਨੀਆਂ ਪੋਸਟਾਂ ਨੇ ਉਨੀਆਂ ਲਾਵਾਂਗੇ ਤੇ ਹੋਰ ਕੋਈ ਵੀ ਜਿਵੇਂ ਮਰਜ਼ੀ ਜ਼ੋਰ ਮਾਰੀ ਜਾਵੇ ਜਿਹੜੀ ਜਥੇਬੰਦੀ ਦੀ ਇੱਥੇ ਗੱਲ ਉਠੀ ਹੋਈ ਆ ਜਿਹੜਾ ਇਥੇ ਸੰਘਰਸ਼ ਚੱਲ ਰਿਹਾ ਜਿਹੜਾ ਇੱਥੇ ਸਾਰੀ ਕਮੇਟੀ ਵੀ ਬੈਠੀ ਆ ਜਿਹੜਾ ਇਥੇ ਸੰਘਰਸ਼ ਚੱਲ ਰਿਹਾ ਪ੍ਰੋਟੈਸਟ ਚੱਲ ਰਿਹਾ ਐਡੀ ਐਜੀਟੇਸ਼ਨ ਲਾਉਣੇ ਆਉਣ ਵਾਲੇ ਜਿੰਨਾਂ ਦੇ ਵਿੱਚ ਵੀ ਜਿਹੜਾ ਐਲਾਨ ਕਰਨ ਵਾਲੇ ਆ ਉਹ ਸਾਰਾ ਆਪਸ ਦੇ ਵਿੱਚ ਕਮੇਟੀ ਸਾਰਾ ਫੈਸਲਾ ਲਊਗੀ ਐਲਾਨ ਵੀ ਕਰਾਂਗੇ ਤੇ ਇਹਦੀ ਗੱਲ ਤੁਹਾਡੇ ਨਾਲੇ ਵਾਦਾ ਕਿ ਜਿਹੜੀਆਂ ਪੋਸਟਾਂ ਹੈਗੀਆਂ ਨੇ ਉਹ ਲੈ ਕੇ ਰਾਂਗੇ ਜਾਂ ਦੀ ਜਾਂ ਐਨ ਐਟ ਦੀ ਐਂਡ ਜਿੰਨਾ ਸਮਾਂ ਜਿਹੜਾ ਆਪਣੀ ਭਰਤੀ ਪੂਰੀ ਨਹੀਂ ਹੁੰਦੀ ਆਪਾਂ ਪਿੱਛੇ ਹਟਣ ਵਾਲੇ ਨਹੀਂ ਹੈਗੇ ਕੋਈ ਹੋਰ ਕੋਈ ਵੀ ਕੁਝ ਵੀ ਕਹੀ ਜਾਵੇ ਆ ਪੋਸਟਾਂ ਲੈ ਰਹੇ ਆ ਜੇ ਉਹ ਕਰ ਰਹੇ ਬਹੁਤ ਸਾਰੇ ਜ਼ੋਰ ਮਾਰਦੇ ਆ ਕੋਈ ਕਿਸ ਤਰੀਕੇ ਦੇ ਨਾਲ ਗੱਲ ਕਰਦਾ ਕੋਈ ਕਿਸੇ ਤਰੀਕੇ ਦੇ ਨਾਲ ਗੱਲ ਕਰਦਾ ਕੋਈ ਗਰੁੱਪਾਂ ਚ ਕੁਛ ਕਹਿੰਦਾ ਤਾਂ ਉਹ ਚੀਜ਼ਾਂ ਤੋਂ ਨੂੰ ਲੈ ਕੇ 네ਗੇਟਿਵ ਨਾ ਹੋਇਆ ਕਰੋ ਸਾਰੇ ਸਤਕਾਰਤ ਨੇ ਜੋ ਵੀ ਜਿਵੇਂ ਵੀ ਗੱਲ ਕਰਦਾ ਪਰ ਆਪਾਂ ਜਿਹੜੀ ਜਥੇਬੰਦੀ ਦੀ ਗੱਲ ਏ ਆ ਕਿ ਜਿੰਨੇ ਸਾਥੀ ਆਪਾਂ ਜਿਹੜਾ ਵੀੜਾ ਚੁੱਕਿਆ ਹੋਇਆ 494 ਦਾ ਜਿਹੜਾ ਬੈਕਲੌਗ ਆ ਜਾਂ ਜਿਹੜੀਆਂ ਬਾਕੀ ਬਚਦੀਆਂ ਪੋਸਟਾਂ ਨੇ ਉਹਦਾ ਵੀੜਾ ਚੁੱਕਿਆ ਹੋਇਆ ਤੁਹਾਨੂੰ ਕਿਸੇ ਵੀ ਭੈਣ ਭਰਾ ਨੂੰ ਜਿਹੜੇ ਪਿੱਛੇ ਬੈਠੇ ਨੇ ਜਿਨ੍ਹਾਂ ਦੀ ਸਕੂਟਰੀ ਹੋਈ ਹੋਈ ਆ ਜੈ ਸੀ ਬੀ ਸੀ ਜਾਂ ਜਿਹੜੇ ਵੀ ਜਰਨਲ ਸਾਥੀ ਨੇ ਓਪਨ ਦੀ ਜਿਹੜੀ ਮੈਟ ਆਉਂਦੀ ਆ ਕਿਸੇ ਵੀ ਸਾਥੀ ਨੂੰ ਇਸ ਗੱਲ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ ਕਿ ਕੋਈ ਐਵੇਂ ਹੋ ਜਾਊਗਾ ਜਾਂ ਕੁਝ ਵੀ ਹੋ ਬਾਪੜ ਜਾਊਗਾ ਕੋਈ ਗੱਲ ਨਹੀਂ ਜਿਹੜੀਆਂ ਪੋਸਟਾਂ ਬਚਦੀਆਂ ਨੇ ਆਪਾਂ ਸਾਰੀਆਂ ਲਾਂਗੇ ਤੁਹਾਡਾ ਜਥੇਬੰਦੀ ਤੁਹਾਡੇ ਨਾਲ ਜਥੇਬੰਦੀ ਵੱਲੋਂ ਜਿਹੜਾ ਵਾਦਾ ਤੇ ਹੋਰ ਕੋਈ ਗਰੁੱਪਾਂ ਚ ਕੁਝ ਵੀ ਬੋਲੀ ਜਾਵੇ ਐਵੇਂ ਕਰ ਲਾਂਗੇ ਇਹ ਹੋ ਜਾਊਗਾ ਇਹਨੇ ਦੀ ਲਿਸਟ ਆਉਂਦੀ ਆ 1255 ਦੀ ਆਉਂਦੀ ਆ 1500 ਦੀ ਆਉਂਦੀ ਆ ਜੇ ਹੁੰਦਾ 15 ਤਰੀਕ ਨੂੰ ਆਉਂਦੀ ਆ ਕੋਈ ਕੁਝ ਨਹੀਂ ਆ ਜਿਹੜੀ ਜਿਹੜੀ ਜਾਣਕਾਰੀ ਤੁਹਾਡੇ ਨਾਲ ਜਥੇਬੰਦੀ ਵੱਲੋਂ ਸਾਂਝੀ ਹੋਊਗੀ ਤੇ ਉਹਦੇ ਤੇ ਅਸੀਂ ਖੜੇ ਵੀ ਆ ਤੇ ਉਹਦੇ ਤੇ ਪੈਰਾ ਵੀ ਦਵਾਂਗੇ ਜੋ ਉੱਥੇ ਅਸੀਂ ਥੁਥੇ ਬੰਨੇ ਆ ਕਈ ਵਾਰੀ ਕੋਈ ਗੱਲ ਹੋ ਸਕਦੀ ਆ ਤਾਂ ਉਹ ਅਸੀਂ ਮੰਨਣ ਨੂੰ ਤਿਆਰ ਆ ਵੀ ਇਹ ਗੱਲ ਪਾਈ ਸਾਡੇ ਵੱਲੋਂ ਇਹ ਗੱਲ ਬੋਲੀ ਗਈ ਸੀ ਤੇ ਇਹ ਗੱਲ ਹੁਣ ਗਲਤ ਹੋ ਗਈ ਆ ਤਾਂ ਉਹ ਅਸੀਂ ਉਹ ਚੀਜ਼ ਦੀ ਮਾਫੀ ਮੰਗਦੇ ਆ ਗਲਤੀ ਹੋਈ ਆ ਪਰ ਜਿਹੜੀ ਸਾਡਾ ਜਥੇਬੰਦੀ ਦਾ ਜਿਹੜਾ ਸੰਘਰਸ਼ ਚੱਲ ਰਿਹਾ ਜਿੰਨੀਆਂ ਵੀ ਬਚਦੀਆਂ ਪੋਸਟਾਂ ਨੇ ਉਹਨਾਂ ਨੂੰ ਲੈਣ ਦੇ ਲਈ ਜਿਹੜਾ ਸੰਘਰਸ਼ ਆ ਜਥੇਬੰਦੀ 9594 ਬੈਕਲੌਗ ਯੂਨੀਅਨ ਦਾ ਚੱਲ ਰਿਹਾ ਐਨੀ ਗੱਲ ਕਰਦੇ ਹੋਏ ਆਪਣਾ ਜਿਹੜ UTT 294 ਬੇਰੁਜ਼ਗਾਰ ਅਧਿਆਪਕ ਸਾਥਿਓ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਾਥਿਓ 25 ਅਗਸਤ ਨੂੰ ਆਪਾਂ ਇਸ ਧਰਨੇ ਦੀ ਸ਼ੁਰੂਆਤ ਕੀਤੀ ਸੀ ਤੇ ਅੱਜ 37 ਦਿਨ ਆਪਣੇ ਇਸ ਧਰਨੇ ਨੂੰ ਲੱਗਿਆ ਨੂੰ ਚੱਲੇ ਨੇ ਤਾਂ ਪਹਿਲੇ ਦਿਨ ਵੀ ਸਾਡੀ ਉਹੀ ਮੰਗ ਸੀ ਜੋ ਅੱਜ ਹੈ ਵੀ 994 ਭਰਤੀ ਦੀਆਂ ਰਹਿੰਦੀਆਂ ਪੋਸਟਾਂ ਜਿਹੜੇ ਪਵੇ ਉਹ ਡੀ ਰਜ਼ਰਵ ਹੋਣ ਪਾਵਾ ਉਹ ਫਰੈਸ਼ ਹੈ ਪਵਾ ਬੈਕਲੋਗ ਹੈ ਸਾਰੀਆਂ ਪੋਸਟਾਂ ਜਿਹੜੀਆਂ ਨੇ ਉਹ ਸਾਨੂੰ ਦਿੱਤੀਆਂ ਜਾਣ ਤਾਂ ਜੋ ਆਪਾਂ ਆਪਦੇ ਵੱਧ ਤੋਂ ਵੱਧ ਸਾਥੀਆਂ ਨੂੰ ਜਿਹੜਾ ਉਹ ਰੋਜ਼ਗਾਰ ਤੇ ਲੈ ਕੇ ਆ ਸਕੀਏ ਅੱਜ ਵੀ ਜਿਹੜਾ ਉਹ ਜਥੇਬੰਦੀ ਦੀ ਉਹੀ ਮੰਗ ਹੈ ਔਰ ਉਸੇ ਮੰਗ ਤੇ ਹੀ ਪਹਿਰਾ ਦੇ ਰਿਆ ਸਾਰੀ ਯੂਨੀਅਨ ਜਿਹੜੀ ਹੈ ਬੈਕਲੌਗ ਯੂਨੀਅਨ ਸਾਰੀ ਯੂਨੀਅਨ ਉਸੇ ਗੱਲ ਤੇ ਪਹਿਰਾ ਦੇ ਰਹੀ ਹੈ ਵੀ ਜੋ 5994 ਭਰਤੀ ਦੇ ਵਿੱਚ ਰਹਿੰਦੀਆਂ ਪੋਸਟਾਂ ਨੇ ਉਹ ਸਾਰੀਆਂ ਜੀਆਂ ਸਾਰੀਆਂ ਜਿਹੜੀਆਂ ਨੇ ਉਹ ਸਾਨੂੰ ਦਿੱਤੀਆਂ ਜਾਣ ਤਾਂ ਸਾਥਿਓ ਇਸ ਮੰਗ ਦੇ ਉੱਤੇ ਚੱਲਦੇ ਆਂ ਸੋਮਵਾਰ ਤੋਂ ਲਗਾਤਾਰ ਜਿਹੜਾ ਹੈ ਅਧਿਕਾਰੀਆਂ ਦੇ ਨਾਲ ਡਿਪਾਰਟਮੈਂਟ ਦੇ ਵਿੱਚ ਵੀ ਔਰ ਸੀਐਮ ਹਾਊਸ ਵਿੱਚ ਵੀ ਆਪਣੀ ਮੀਟਿੰਗ ਹੋਈ ਹੈ ਲਗਾਤਾਰ ਜਿਹੜਾ ਮੀਟਿੰਗਾਂ ਦਾ ਦੌਰ ਜਿਹੜਾ ਹੈ ਉਹ جاری ਹੈ ਕੱਲ ਵੀ ਜਿਹੜਾ ਆਪਣੀਆਂ ਦੋ ਮੀਟਿੰਗਾਂ ਨੇ ਮੀਟਿੰਗਾਂ ਦਾ ਜਿਹੜਾ ਜੋ ਕੁਝ ਵੀ ਲੈਖਾ ਜੋਖਾ ਹੋਇਆ ਕੱਲ ਤੁਹਾਨੂੰ ਸਾਰਾ ਕੁਝ ਉਹ ਅਸੀਂ ਉੱਥੇ ਦੱਸ ਦਿਆਗੇ ਲਾਈਵ ਹੋ ਕੇ ਲਾਈਵ ਦੇ ਮਾਧਿਅਮ ਰਾਹੀਂ ਦੱਸ ਦਿਆਂਗੇ ਪਰ ਜੋ ਮੀਟਿੰਗਾਂ ਅੱਜ ਤੱਕ ਹੋਈਆਂ ਉਹਦੇ ਮੁਤਾਬਿਕ ਤੁਹਾਨੂੰ ਅਸੀਂ ਇਹ ਗੱਲ ਕਹਿ ਰਹੇ ਹਾਂ ਵੀ ਦੇਖੋ ਜੋ ਸਕਰੂਟਨੀ ਹੋਈ ਹੈ ਹਾਲੇ ਤੱਕ ਜੋ ਸਕਰੂਟਨੀ ਹੋ ਚੁੱਕੀ ਹੈ ਉਹ ਸਾਰੀ ਮਤਲਬ ਆਪਦੇ ਵਿੱਚਾਰੇ ਦਿਲਾ ਚ ਕੁਛੇ ਵੀ ਤਰ੍ਹਾਂ ਦਾ ਜਿਹੜਾ ਵਹਿਮ ਨਾ ਰੱਖੇ ਔਰ ਜਿੰਨੀਆਂ ਪੋਸਟਾਂ ਨੇ ਉਹ ਸਾਰੀਆਂ ਦੀਆਂ ਸਾਰੀਆਂ ਪੋਸਟਾਂ ਆਪਾਂ ਲੈਣੀਆਂ ਨੇ ਇੱਕ ਵੀ ਜਿਹੜੀ ਪੋਸਟ ਹੈ ਉਹ ਆਪਾਂ ਸਰਕਾਰ ਨੂੰ ਨਹੀਂ ਛੱਡਣੀ ਕਿਉਂਕਿ ਪੋਸਟਾਂ ਲਈਆਂ ਵੀ ਆਪਾਂ ਸੰਘਰਸ਼ ਨਾਲ ਸੀ ਅਗਾ ਹੁਣ ਪੂਰੀਆਂ ਜਿਹੜੀਆਂ ਨੇ ਉਹ ਵੀ ਆਪਾਂ ਸੰਘਰਸ਼ ਦੇ ਨਾਲ ਕਰਵਾਉਣੀਆਂ ਨੇ ਸੋ ਇਸ ਵਾਸਤੇ ਸਾਰੇ ਸਾਥੀ ਤਿਆਰਬਰ ਤਿਆਰ ਰਹੋ ਪਰ ਇਹ ਲੜਾਈ ਜਿੱਤੀ ਉਹਦੇ ਹੀ ਜਾ ਸਕਦੀ ਹੈ ਜਦੋਂ ਤੁਸੀਂ ਸਾਥ ਦਿਓਗੇ ਘਰਾਂ ਤੇ ਬੈਠ ਕੇ ਲਿਸਟਾਂ ਆ ਰਹੀਆਂ ਨੇ ਜਾ ਰਹੀਆਂ ਨੇ ਕੋ ਕੋ ਜੋ ਹੋ ਰਿਹਾ ਹੈ ਨਹੀਂ ਹੋ ਰਿਹਾ ਬੜਾ ਕੁਝ ਕਹਿੰਦੇ ਨੇ ਜੀ ਉੱਥੇ 137 ਦਿਨਾਂ ਤੇ ਬੈਠੇ ਨੇ ਕੰਮ ਕੁਝ ਵੀ ਨਹੀਂ ਹੋ ਰਿਹਾ ਆਪਾਂ ਕੁਝ ਹੋਰ ਕਰਿਓ ਬਣਾ ਜੀ ਇਹ ਗੱਲਾਂ ਤੋਂ ਹੁਣ ਯੂਨੀਅਨ ਜਿਹੜੀ ਹੈ ਉਹ ਉੱਪਰ ਰੁੱਟ ਚੁੱਕੀ ਹੈ ਯੂਨੀਅਨ ਭਰਤੀ ਦੇ ਉੱਤੇ ਵਰਕ ਕਰ ਰਹੀ ਹੈ ਔਰ ਰੁਜ਼ਗਾਰ ਦਿਵਾਉਣ ਦੇ ਲਈ ਵਚਨਬੱਧ ਹੈ ਤੁਹਾਨੂੰ ਸਾਰਿਆਂ ਨੂੰ ਇਹ ਗੱਲ ਕਹਿ ਰਿਹਾ ਕਿ ਪਿਛਲਿਆਂ ਦਿਨਾਂ ਦੇ ਵਿੱਚ ਕੁਝ ਗੱਲਾਂ ਜਿਵੇਂ ਸੁਣਨ ਨੂੰ ਆਈਆਂ ਸੀ ਵੀ ਪੋਸਟਾਂ ਜਿਹੜੀਆਂ ਆਈ ਹੋਣਗੀਆਂ ਉਹਨਾਂ ਦਾ ਹੀ ਕਰ ਦੇਣਗੇ ਡਿਪਾਰਟਮੈਂਟ ਐਂ ਕਹਿ ਰਿਹਾ ਹੈ ਡਿਪਾਰਟਮੈਂਟ ਉਹ ਕਰ ਰਿਹਾ ਤਾਂ ਅਸੀਂ ਉਹ ਸਾਰੀਆਂ ਗੱਲਾਂ ਨੂੰ ਨਕਾਰਦੇ ਹਾਂ ਕਿਉਂਕਿ ਜੋ ਵੀ ਮੀਟਿੰਗਾਂ ਦਾ ਦੌਰ ਪਿਛਲੇ ਸੋਮਵਾਰ ਤੋਂ ਆ ਸੋਮਵਾਰ ਤੋਂ ਅਸੀਂ ਜੂਨੀਅਰ ਨੇ ਕੀਤੀਆਂ ਮੀਟਿੰਗਾਂ ਉਹਦੇ ਵਿੱਚ ਕੋਈ ਵੀ ਐਹੋ ਜੀ ਗੱਲ ਨਹੀਂ ਆਈ ਜਿੰਦੇ ਵਿੱਚ ਡਿਪਾਰਟਮੈਂਟ ਕਿਸੇ ਵੀ ਗੱਲ ਤੋਂ ਭੱਜਿਆ ਹੋਵੇ ਪਰ ਹਾਂ ਉਹ ਜਿਹੜੇ ਦਿਨ ਲੱਗ ਰਹੇ ਨੇ ਉਹ ਲੱਗ ਸਿਰਫ ਰਹੇ ਨੇ ਕੇਡਰ ਦੀ ਕਮੀ ਦੇ ਕਾਰਨ ਕਿਉਂਕਿ ਕੇਡਰ ਦੀ ਜਿਹੜੀ ਗਿੰਤੀ ਹੈ ਉਹ ਗਿੰਤੀ ਜਿਹੜੀ ਹੈ ਉਹ ਇੱਥੇ ਥੋੜੀ ਹੈ ਜੇ ਇਸ ਦਿਨ ਤੁਹਾਡਾ ਇਕੱਠ ਇੱਥੇ ਵਧੇਗਾ ਉਸ ਦਿਨ ਤੁਹਾਡੇ ਰੁਜ਼ਗਾਰ ਦੇ ਦਿਨਾਂ ਦੇ ਜਿਹੜੀ ਹੈ ਉਹ ਕਟੋਤੀ ਹੋ ਜੇਗੀ ਨਹੀਂ ਤਾਂ ਜਿਹੜੇ ਦਿਨ ਇੱਕ ਬੰਦੇ ਜਿਹੜੇ ਕੰਮ ਕਰਾਉਣ ਦੇ ਵਿੱਚ ਤੁਰੇ ਹੋਏ ਨੇ ਉਹ ਇੱਕ ਦਿਨ ਆਵਦਾ ਕੰਮ ਜਿਹੜਾ ਹੈ ਉਹ ਜ਼ਰੂਰ ਕਰਾਉਣਗੇ ਯੂਨੀਅਨ ਦੀ ਮੰਗ ਅੱਜ ਵੀ ਜਿਹੜੀ ਸੀ 5994 ਬਿਆ ਰੈਂਪੀਆ ਪੋਸਟਲ ਲਾਈਨ ਦੀ ਹੈ ਕੱਲ ਵੀ ਜਿਹੜੀ ਮੰਗ ਸੀ ਰਵੇ ਕੀ ਲੋ ਵੀ 994 ਦੀਆਂ ਰਹਿੰਦੀਆਂ ਪੋਸਟਾਂ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀ ਸਾਡੀ ਮੰਗ ਹੈ 9594 ਵਿੱਚ ਰਹਿੰਦੀਆਂ ਪੋਸਟਾਂ ਨੇ ਸਾਡੀ ਜਿਹੜੀ ਕੋਈ ਵੀ ਮੰਗ ਕਿਸੇ ਨੰਬਰ ਨੂੰ ਲੈ ਕੇ ਜਿਹੜੀ ਹੈ ਉਹ ਸੀਮਤ ਨਹੀਂ ਹੈ ਪਰ ਹਾਂ ਜੋ ਸਾਥੀ ਸਕਰੂਟੀ ਕਰਵਾ ਕੇ ਬੈਠੇ ਨੇ ਉਹਨਾਂ ਨੂੰ ਇੱਕ ਗੱਲ ਦੱਸ ਦਈਏ ਵੀ ਸਾਥੀਓ ਜੇ ਮਤਲਬ ਸਾਥ ਦਿਓਗੇ ਸਾਰੀਆਂ ਪੋਸਟਾਂ ਲਵਾਂਗੇ ਰੁਜ਼ਗਾਰ ਦਾ ਜਿਹੜਾ ਚੁੱਲ੍ਹਾ ਉਹ ਤੁਹਾਡੇ ਸਾਰਿਆਂ ਦੇ ਘਰਾਂ ਦੇ ਵਿੱਚ ਬਲੇਗਾ ਬਾੜਾ ਉਸ ਵਾਸਤੇ ਤੁਹਾਨੂੰ ਯੂਨੀਅਨ ਦਾ ਸਾਥ ਦੇਣਾ ਪਏਗਾ ਤੁਹਾਨੂੰ ਧਰਨੇ ਤੇ ਆਉਣਾ ਪਏਗਾ ਇਸ ਦਰੀ ਤੇ ਬਹਿਣਾ ਪਏਗਾ ਕਹਿਣ ਨੂੰ ਜੋ ਕੁਝ ਮਰਜੀ ਕੋਈ ਕਹੀ ਜਾਵੇ ਪਰ ਅਸਲੀਅਤ ਉਹ ਹੀ ਹੋਣੀ ਹੈ ਜੋ ਜੋ ਵੀ ਸੱਚ ਹੋਇਆ ਉਹ ਇੱਕ ਨਾ ਇੱਕ ਦਿਨ ਤੁਹਾਡੇ ਸਾਹਮਣੇ ਆ ਜਾਣਾ ਹੈ ਔਰ ਜੋ ਕੁਝ ਵੀ ਕਮੇਟੀ ਨੇ ਕਰਿਆ ਜੋ ਕੁਝ ਕੇਡਰ ਦੇ ਸਾਥ ਨਾਲ ਹੋਇਆ ਜਿੱਥੋਂ ਵੀ ਫਾਈਲਾਂ ਨਿਕਲੀਆਂ ਜੋ ਫਾਈਲਾਂ ਜਿਵੇਂ ਪਾਸ ਹੋਈਆਂ ਸਾਰਾ ਸੱਚ ਜਿਹੜਾ ਉਹ ਇੱਕ ਨਾ ਇੱਕ ਦਿਨ ਸਾਰਾ ਤੁਹਾਡੇ ਸਾਹਮਣੇ ਆ ਜਾਣਾ ਤਾਂ ਅਸੀਂ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਪਹਿਲਾਂ ਸੋਮਵਾਰ ਵੀ ਕਾਲ ਦਿੱਤੀ ਸੀ ਵੀ ਕਿਦਰ ਇੱਥੇ ਪਹੁੰਚੋ ਅੱਜ ਵੀ ਇੱਥੇ ਧਰਨਾ ਲਗਾਤਾਰ ਚੱਲ ਰਿਹਾ ਹੈ ਤੁਹਾਨੂੰ ਅੱਜ ਵੀ ਬੇਨਤੀ ਕਰਦੇ ਆਂ ਵੀ ਵੱਡੀ ਗਿਣਤੀ ਦੇ ਵਿੱਚ ਕਿਦਰ ਨੂੰ ਇੱਥੇ ਪਹੁੰਚੋ ਤਾਂ ਜੋ ਜਿਹੜਾ ਮੀਟਿੰਗ ਦਾ ਮਾਹੌਲ ਜਿਹੜਾ ਹੈ ਹੋਰ ਸੁਖਾਵਾਂ ਬਨਾਇਆ ਜਾ ਸਕੇ ਕਿਉਂਕਿ ਗਿਣਤੀ ਜਦੋਂ ਤੁਹਾਡੀ ਜ਼ਿਆਦਾ ਹੁੰਦੀ ਹੈ ਉਦੋਂ ਜਿਹੜੀਆਂ ਮੀਟਿੰਗ ਦਾ ਜ ਮਾਹੌਲ ਹੈ ਉਹ ਸੁਖਾਵਾਂ ਬਣ ਜਾਂਦਾ ਹੈ ਉਦੋਂ ਗੱਲ ਜਿਹੜੀ ਹੈ ਜਲਦੀ ਸੁਣੀ ਜਾਂਦੀ ਹੈ ਤੇ ਆਪਣੀ ਗੱਲ ਪੂਰੀ ਵੀ ਹੁੰਦੀ ਹੈ ਤਾਂ ਸਾਥੀਓ ਤੁਹਾਨੂੰ ਇੱਕ ਗੱਲ ਹੋਰ ਦੱਸ ਜੀ ਵੀ ਦੇਖੋ ਠੰਡ ਦਾ ਮੌਸਮ ਹੈ ਲਗਾਤਾਰ ਦਰਨਾ ਆਪਣਾ ਪੱਕਾ ਤੋਂ ਚੱਲ ਰਿਹਾ ਹੈ ਪਰ ਇਥੇ ਖਰਚਾ ਵੀ ਜਿਹੜਾ ਰੋਜ਼ ਦਾ ਉਹ 4-5000 ਰੁਪਇਆ ਜਿਹੜਾ ਉਹ ਹੋ ਰਿਹਾ ਹੈ ਪਰ ਜਿਹੜਾ ਯੂਨੀਅਨ ਕੋਲ ਫੰਡ ਹੈ ਉਹ ਬਹੁਤ ਘੱਟ ਹੈ ਸੋ ਸਾਥੀਓ ਤੁਹਾਨੂੰ ਬੇਨਤੀ ਹੈ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਔਰ ਦਰਨੇ ਨੂੰ ਸਹੀ ਤਰੀਕੇ ਦੇ ਵਿੱਚ ਚਲਾਉਣ ਦੇ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਸੰਘਰਸ਼ ਆਪਾਂ ਵਿੜਨ ਜਾ ਰਹੇ ਆ ਉਹਨਾਂ ਨੂੰ ਲੜਨ ਦੇ ਲਈ ਔਰ ਮੀਟਿੰਗਾਂ ਦੇ ਵਿੱਚ ਜੇ ਹੱਲ ਨਹੀਂ ਹੁੰਦਾ ਤਾਂ ਦਰਨੇ ਦਾ ਰੂਪ ਬਦਲਣ ਦੇ ਲਈ ਫੰਡ ਦੀ ਬਹੁਤ ਜ਼ਿਆਦਾ ਲੋੜ ਹੈ ਤੋ ਸਾਥੀਆਂ ਨੂੰ ਪੰਡ ਦਾ ਸਹਿਯੋਗ ਜੋ ਮਨਦੀਪ ਕੁਮਾਰ ਦਾ ਤੇ ਰਾਜ ਕੁਮਾਰ ਦਾ ਖਾਤਾ ਤੁਹਾਡੇ ਨਾਲ ਸ਼ੇਅਰ ਕੀਤਾ ਆ ਸਾਥਿਓ ਅਸੀਂ ਉਸ ਇੱਕ ਨਿੱਕੇ ਨਿੱਕੇ ਪੈਸੇ ਦੇ ਜਵਾਬ ਦੇ ਆ ਜੋ ਯੂਨੀਅਨ ਦਾ ਖਾਤਾ ਤੁਹਾਡੇ ਨਾਲ ਸ਼ੇਅਰ ਕੀਤਾ ਜੋ ਫੰਡ ਤੁਸੀਂ ਯੂਨੀਅਨ ਨੂੰ ਦੇ ਰਹੇ ਹੋ ਜੇ ਕੋਈ ਫੰਡ ਤੁਸੀਂ ਹੋਰ ਕਿਸੇ ਪਾਸੇ ਪਾ ਰਹੇ ਹੋ ਜਾਂ ਕਿਸੇ ਹੋਰ ਬੰਦੇ ਨੂੰ ਦੇ ਰਹੇ ਹੋ ਉਸ ਫੰਡ ਦਾ ਅਸੀਂ ਬਿਲਕੁਲ ਵੀ ਜਵਾਬ ਦੇ ਨਹੀਂ ਆ ਜਵਾਬ ਦੇ ਅਸੀਂ ਯੂਨੀਅਨ ਦੇ ਖਾਤੇ ਦੇ ਆ ਜੋ ਫੰਡ ਤੁਸੀਂ ਯੂਨੀਅਨ ਨੂੰ ਪਾ ਰਹੇ ਹੋ ਉਸ ਦੇ ਅਸੀਂ ਪੂਰੇ ਤਰ੍ਹਾਂ ਜਵਾਬ ਦੇ ਆਂ ਔਰ ਤੁਹਾਨੂੰ ਇਹ ਬੇਨਤੀ ਹੈ ਵੀ ਯੂਨੀਅਨ ਦੀ ਜਿਹੜੀ ਫੰਡ ਹੈ ਉਸ ਉਸ ਖਾਤੇ ਦੇ ਵਿੱਚ ਪਾਇਆ ਜਾਵੇ ਤਾਂ ਜੋ ਧਰਨੇ ਨੂੰ ਜਿਹੜਾ ਅਸੀਂ ਮਤਲਬ ਸਹੀ ਤਰੀਕੇ ਦੇ ਨਾਲ ਚਲਾ ਸਕੀਏ ਸਰ ਸਰ ਆਪਣਾ ਜਿਹੜਾ Google Pay ਦਾ ਜਿਹੜਾ ਖਾਤਾ ਹੈ ਉਹ 97 798 36074 ਠੀਕ ਹੈ ਬਾਕੀ ਸਕੈਨਰ ਤੇ ਨੰਬਰ ਜਿਹੜਾ ਤੁਹਾਡੇ ਨਾਲ ਉਹ ਆਪਾਂ ਸ਼ੇਅਰ ਵੀ ਕਰ ਦਿੰਨੇ ਆ ਉਹ ਗਰੁੱਪਾਂ ਦੇ ਵਿੱਚ ਸ਼ੇਅਰ ਵੀ ਕਰ ਦਿੱਤਾ ਜਾਏਗਾ ਤਾਂ ਉਮੀਦ ਕਰਦੇ ਆਂ ਵੀ ਤੁਸੀਂ ਧਰਮੇ ਦੇ ਉੱਤੇ ਸਾਥ ਦੇ ਨਾਲ-ਨਾਲ ਫੰਡ ਦਾ ਵੀ ਸਹਿਯੋਗ ਜਰੂਰ ਕਰੋਗੇ ਆਪਣਾ ਸਾਰਾ ਕੋਈ ਸਾਥੀਓ ਹਾਲੇ ਤੱਕ ਬਹੁਤ ਵਧੀਆ ਚੱਲ ਰਿਹਾ ਔਰ ਪੋਜ਼ਿਟਿਵ ਚੱਲ ਰਿਹਾ ਹੈ ਹਾਂ ਜੋ ਮੀਟਿੰਗਾਂ ਹੋਈਆਂ ਨੇ ਉਸ ਵਿੱਚ ਪੋਜ਼ਿਟਿਵ ਨਿਕਲ ਕੇ ਆ ਰਿਹਾ ਹੈ ਪਰ ਦੇਖੋ ਜੇ ਭਰਤੀ ਨੂੰ ਤੁਸੀਂ ਜਲਦੀ ਕੰਮ ਕਰਵਾਉਣਾ ਹੈ ਕਿਉਂਕਿ ਸਾਥੀਆਂ ਦੀ ਗਿਣਤੀ ਦੇ ਮੁਤਾਬਿਕ ਜੋ ਭਰਤੀ ਹੈ ਜੋ ਕੰਮ ਚੱਲ ਰਿਹਾ ਹੈ ਬਹੁਤ ਬਹੁਤ ਫਾਸਟ ਚੱਲ ਰਿਹਾ ਹੈ ਕਿਉਂਕਿ ਗਿਣਤੀ ਔਨੀ ਕੁ ਹੈ ਜੇ ਗਿਣਤੀ ਜ਼ਿਆਦਾ ਹੋਵੇ ਤਾਂ ਜਿਹੜਾ ਕੰਮ ਹੈ ਹੋ ਸਕਦਾ ਹੈ ਉਹਦੇ ਹੋਰ ਘੱਟ ਦਿਨਾਂ ਦੇ ਵਿੱਚ ਹੋ ਜਾਵੇ ਤਾਂ ਸਾਥੀਓ ਧਰਨੇ ਦੇ ਉੱਤੇ ਸਾਥ ਦਿਓ ਮੀਟਿੰਗ ਦੇ ਮੀਟਿੰਗਾਂ ਦਾ ਦੌਰ ਲਗਾਤਾਰ ਜਾਰੀ ਹੈ ਆਪਾਂ ਕੰਮ ਕਰਵਾ ਰਹੇ ਆ ਤਾਂ ਆਉਣ ਵਾਲੇ ਦਿਨ ਕੱਲ ਵੀ ਜਿਹੜੀਆਂ ਮੀਟਿੰਗਾਂ ਨੇ ਜੋ ਵੀ ਉਹਦੇ ਕੁਝ ਜੋ ਕੁਝ ਵੀ ਨਿਕਲ ਕੇ ਆਇਆ ਜੋ ਕੁਝ ਵੀ ਉਸ ਵਿੱਚ ਗੱਲਬਾਤ ਹੋਈ ਡਿਪਾਰਟਮੈਂਟ ਕੱਲ ਕੋਈ ਸੈਕਟਰੀ ਮੈਡਮ ਨਾਲ ਵੀ ਮੀਟਿੰਗ ਹੈ ਕੱਲ ਪ੍ਰਿੰਸੀਪਲ ਸਕੱਤਰ ਸੀਐਮ ਸਾਹਿਬ ਦੇ ਆਫਿਸ ਦੇ ਵਿੱਚ ਵੀ ਕੱਲ ਮੀਟਿੰਗ ਹੈ ਤਾਂ ਮੀਟਿੰਗ ਕਰਨ ਜਾ ਰਹੇ ਆ ਤਾਂ ਜੋ ਕੁਝ ਵੀ ਉਹਨਾਂ ਮੀਟਿੰਗਾਂ ਦੇ ਵਿੱਚੋਂ ਨਿਕਲ ਕੇ ਆਇਆ ਉਹ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ ਤਾਂ ਉਮੀਦ ਕਰਾਂਗੇ ਤੁਸੀਂ ਵੀ ਜਿਹੜਾ ਸਾਥ ਜਿਹੜਾ ਉਹ ਸਾਡਾ ਯੂਨੀਅਨ ਦਾ ਜ਼ਰੂਰ ਦਿਓਗੇ ਤੇ ਧਰਨੇ ਤੇ ਫੰਡ ਦੇ ਰੂਪ ਦੇ ਵਿੱਚ ਸਾਡਾ ਸਹਿਯੋਗ ਜ਼ਰੂਰ ਕਰੋਗੇ ਅੰਤ ਵਿੱਚ ਮੈਂ ਆਪਦੀ ਗੱਲ ਨੂੰ ਸਮਾਪਤ ਕਰਾਂਗਾ ਕੁਝ ਲਾਈਨਾਂ ਦੇ ਨਾਲ ਅੱਖਾਂ ਦੇ ਵਿੱਚ ਰੁਜ਼ਗਾਰ ਦੇ ਸਪਨੇ ਨੇ ਅੱਖਾਂ ਵਿੱਚ ਰੁਜ਼ਗਾਰ ਦੇ ਸੁਪਨੇ ਨੇ ਤੇ ਦਿਲ ਵਿੱਚ ਰੁਜ਼ਗਾਰ ਲਈ ਅੱਗ ਹੈ ਵਿਰੋਧ ਵਿੱਚ ਬਹੁਤ ਨੇ ਸਾਡੇ ਵਿਰੋਧ ਵਿੱਚ ਬਹੁਤ ਨੇ ਪਰ ਸਪੋਰਟ ਦੇ ਵਿੱਚ ਰੱਬ ਹੈ ਜੈ ਜਨਤਾ ਜੈ ਸੰਘਰਸ਼ ਅਗਲੀ ਜਾਣਕਾਰੀ ਸਾਥੀ ਜਿਹੜੇ ਨੇ ਰਾਜਕੁਮਾਰ ਜੀ ਤੁਹਾਡੇ ਨਾਲ ਸਾਂਝੀ ਕਰਨਗੇ ਸਤਸ੍ਰੀ ਅਕਾਲ ਸਾਥਿਓ ਸਾਥਿਓ ਤੁਹਾਨੂੰ ਆਈ ਅਪੀਲ ਹੈਗੀ ਕਿ ਤਰਨੇ ਦੇ ਵੱਧ ਤੋਂ ਵੱਧ ਸਾਥ ਦਿਓ ਇੱਥੇ ਆਵੋ ਜਿਨ੍ਹਾਂ ਦੀ ਸਕੂਟਨੀ ਹੋਈ ਏ ਉਹ ਉਹ ਬੱਚੇ ਐਨੇ ਵਹਿਮ ਚ ਨੇ ਪਿਛਲੇ ਪਿਛਲੇ ਮਤਲਬ ਜਿਵੇਂ 58 59 60 ਜਿੰਨੇ ਵੀ ਨੰਬਰ ਵਾਲੇ ਬੱਚੇ ਨੇ ਉਹ ਐਨੇ ਵਹਿਮ ਚ ਨੇ ਕਿ ਵੀ ਸਾਡਾ ਨੰਬਰ ਪਤਾ ਨਹੀਂ ਆਊਗਾ ਕਿ ਨਹੀਂ ਆਊਗਾ ਦੇਖੋ ਸਾਥੀਓ ਜੇ ਤੁਸੀਂ ਸਾਥ ਦਓਗੇ ਤਾਂ ਸਾਰਿਆਂ ਦਾ ਨੰਬਰ ਆਣਾ ਹੈ ਜਿਨ੍ਹਾਂ ਦੀ ਸਕੂਟ ਨਹੀਂ ਹੋਈਏ ਇੱਕ ਬੱਚਾ ਵੀ ਨਹੀਂ ਰਹਿੰਦਾ ਬਸ ਤੁਹਾਡੇ ਸਾਥ ਦੀ ਲੋੜ ਹੈ ਤੁਸੀਂ ਧਰਨੇ ਤੇ ਆਓ ਤੇ ਯੂਨੀਅਨ ਦਾ ਸਾਥ ਦਿਓ ਧੰਨਵਾਦ ਪੰਜਾਬ ਸਰਕਾਰ ਮਰਦਾਬਾਦ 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 ਸਾਡਾ ਇੱਕਾ ਜਿੰਦਾਬਾਦ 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 ਪੰਜਾਬ ਸਰਕਾਰ ਮਰਦਾਬਾਦ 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 ਸਾਡਾ ਇੱਕਾ ਜਿੰਦਾਬਾਦ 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 ਸਾਡੀ ਭਰਤੀ ਪੂਰੀ ਕਰੋ ਪੂਰੀ ਕਰੋ ਪੂਰੀ ਕਰੋ ਬਰੈਂਥਿਆ ਲਿਸਟ ਜਾਰੀ ਕਰੋ ਜਾਰੀ ਕਰੋ ਜਾਰੀ ਕਰੋ ਕੱਟ ਦੇ ਉਹ ਸੀ ਉਹ ਸੜੇ ਗਰਮੀਆਂ ਮੋਲ ਵਾਹਿਗੁਰੂ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਸਾਥੀਓ ਤਕਰੀਬਨ ਆਪਣੇ ਯੂਨੀਅਨ ਮੈਂਬਰ ਸਾਹਿਬਾਨਾਂ ਨੇ ਤੁਹਾਡੇ ਨਾਲ ਵਿਚਾਰ ਆਪਣੇ ਸਾਂਝੇ ਕਰ ਇਤੇ ਨੇ ਤੇ ਇੱਕ ਚਲੋ ਕੁਝ ਸਾਥੀ ਇਹ ਜੇ ਵੀ ਹੁੰਦੇ ਨੇ ਸ਼ਰਾਰਤੀ ਅੰਸਰ ਜੋ ਕਮੈਂਟ ਵਿੱਚ ਆਉਂਦੇ ਨੇ ਤੇ ਡੀਮੋਟੀਵੇਟ ਕਰਦੇ ਨੇ ਜਿਵੇਂ ਇੱਕ ਸਪੋਰਟਸ ਵਾਲੇ ਕੋਈ ਪਰਸਨ ਸੀ ਉਹਨਾਂ ਦਾ ਆਈਡੀ ਦਾ ਨੇਮ ਸੀ ਤੇ ਇੱਕ ਕੋਈ ਗੌਰਵ ਹਨੀ ਤੇ ਇੱਕ ਕਹਿੰਦਾ ਵੀ 4 ਮਹੀਨੇ ਭਰਤੀ ਲੇਟ ਹੋ ਜੂ ਜੇ ਸਕਰੂਟੀ ਨਹੀਂ ਹੁੰਦੀ ਆ ਹੋਰ ਤੇ ਉਹ ਕਹਿੰਦੇ ਵੀ ਇਦਾਂ ਨਹੀਂ ਹੋਣਾ ਉਹ ਨਹੀਂ ਹੋਣਾ ਚਲੋ ਇਹ ਤਾਂ ਡੀਮੋਟੀਵੇਟ ਕਰਦੇ ਨੇ ਜੇ ਸਰਕਾਰ ਅਨੁਜਾਇ ਡਿਪਾਰਟਮੈਂਟ ਨੂੰ ਲੋਡ ਹੋएगी ਨਵੀਂ ਸਕਰੂਟੀ ਨਹੀਂ ਤਾਂ ਸਕਰੂਟੀ ਕਰਾ ਲੈਣਗੇ ਨਹੀਂ ਲੋਡ ਹੋਊਗੀ ਤੇ ਨਹੀਂ ਕਰਾਉਣਗੇ ਤੇ ਬਾਕੀ ਸਾਥੀ ਹੋ ਰਹੀ ਗੱਲ ਮੈਰਿਟ ਦੀ ਮੈਰਿਟ ਦੇ ਹਿਸਾਬ ਨਾਲ ਕਈ ਉੱਪਰ ਵਾਲੇ ਸਾਥੀਓ ਡਰੀ ਜਾਂਦੇ ਨੇ ਜਿਨ੍ਹਾਂ ਦੇ 60 ਵੀ ਨੰਬਰ ਨੇ ਤੇ ਤੁਸੀਂ ਤਕਰੀਬਨ ਸਾਰੇ ਯੂਨੀਅਨ ਮੈਂਬਰਾਂ ਨੂੰ ਜਾਣਦੇ ਆ ਤੇ ਸਭ ਨੂੰ ਪਤਾ ਹੀ ਆ ਕਿ ਮੋਸਟਲੀ ਇਹ ਯੂਨੀਅਨ ਮੈਂਬਰਾਂ ਦੇ 58 ਨੰਬਰ ਨੇ 116 BC ਕੈਟਾਗਰੀ ਤੇ ਤੇ ਸਾਡੇ ਨਾਲ ਇੱਕ ਮੈਡਮ ਵੀ ਨੇ ਜਿਨ੍ਹਾਂ ਦੇ 57 ਨੰਬਰ ਨੇ ਉਹ ਵੀ ਤਕਰੀਬਨ ਯੂਨੀਅਨ ਚ ਮੰਨੋ ਤੇ ਬੀਸੀ ਕੈਟਾਗਰੀ ਤੋਂ ਨੇ ਤੇ ਐਸਸੀਆਰ ਉਹਦੇ ਵਿੱਚ ਤੁਸੀਂ ਮੇਰੇ ਨੰਬਰ ਵੀ ਜਾਣਦੇ ਹੋ ਤੇ ਸਾਡੇ ਬਲਮਿੰਦਰ ਸਰ ਦੇ ਵੀ ਜਾਣਦੇ ਹੋ ਹਨ ਤੇ ਕਈ ਵਾਰੀ ਇਹ ਜਿਹਾ ਇੱਕ ਵਾਰੀ ਇਹ ਜਿਹਾ ਵੀ ਟਾਈਮ ਆਉਂਦਾ ਕਿ ਇੱਥੇ ਸਿਰਫ ਨਾਨ ਸਕਰੂਟੀ ਹੀ ਪਰਸਨ ਮੌਜੂਦ ਹੁੰਦੇ ਨੇ ਤੇ ਸਕਰੂਟੀ ਵਾਲੇ ਵੀ ਨਹੀਂ ਹੁੰਦੇ ਤੇ ਸਾਰੇ ਸਾਥੀਆਂ ਨੂੰ ਇਹ ਹੀ ਬੇਨਤੀ ਆ ਕਿ ਪਹਿਲਾਂ ਤਾਂ ਤੁਸੀਂ ਧਰਨੇ ਤੇ ਆਵੋ ਤੇ ਆਪਾਂ ਕੀ ਟੈਂਟ ਦਾ ਸਹਿਯੋਗ ਕਰੀਏ ਸਾਥੀਓ ਕੰਮ ਆਪਣਾ तकरीबन 137 ਦਿਨ ਅੱਜ ਹੋ ਚੁੱਕਿਆ ਏ ਸੈਂਚਰੀ ਆਪਣੀ ਕੰਦੀ ਕੰਪਲੀਟ ਹੋ ਗਈ ਹੁਣ 150 ਦਿਨ ਦੇ ਕੋਲ ਲੱਗ ਚੁੱਕੇ ਆ ਤੁਹਾਡੇ ਹੱਥ ਆ ਵੀ 150 ਦਿਨ ਕਰਾਉਣੇ ਆ ਜਾਂ ਨਹੀਂ ਕਰਾਉਣੇ ਬਾਕੀ ਸਰਕਾਰ ਨੂੰ ਵੀ ਚੇਤਾਵਨੀ ਆ ਵੀ ਸਾਡਾ ਕੰਮ ਛੇਤੀ ਕੀਤਾ ਜਾਵੇ ਨਹੀਂ ਆਉਣੇ ਵਾਲੇ ਦਿਨਾਂ ਵਿੱਚ ਅਸੀਂ ਵੀ ਸੰਘਰਸ਼ ਵਿੜਾਂਗੇ ਤੇ ਮੇਰੀ ਖਾਸ ਅਪੀਲ ਪੈਣਾ ਨੂੰ ਆ ਕਿ ਤਕਰੀਬਨ ਸਭ ਜਾਣਦੇ ਹੋ 70% ਤਕਰੀਬਨ ਪੈਣਾ ਦੀ ਭਾਰਤੀ ਆ ਤੇ ਇੱਥੇ ਪੈਣਾ ਮੌਜੂਦ ਬਹੁਤ ਘੱਟ ਹੁੰਦੀਆਂ ਨੇ ਤੇ ਇੱਕ ਮੇਰੀ ਅਪੀਲ ਮੇਰੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਨੂੰ ਵੀ ਆ ਕਿ ਮੈਂ ਡੋਰ ਟੂ ਡੋਰ ਵੀ ਜਾ ਕੇ ਦੇਖ ਲਿਆ ਜਦੋਂ ਪੁੱਛਦੇ ਨੇ ਵੀ ਹਾਂ ਭਾਈ ਤੇਰਾ ਕੈਡਰ ਤਾਂ ਮੈਨੂੰ ਨਿਰਾਸ਼ਾ ਦਾ ਮੂੰਹ ਦੇਖਣਾ ਪੈਂਦਾ ਮੇਰੇ ਸਾਰੇ ਸਾਥੀਆਂ ਨੂੰ ਹੱਥ ਜੋੜ ਕੇ ਬੇਤੀ ਆ ਕਿ ਧਰਨੇ ਤੇ ਜਰੂਰ ਸਮੂਲੀਅਤ ਕਰੋ ਤਕਰੀਬਨ ਇਹ ਨਾ ਹੋਵੇ ਕਿ ਤੁਸੀਂ ਹੁਣ 150 ਦਿਨ ਪੂਰਾ ਕਰਾ ਦੋ ਤੇ ਜੇ ਹੁਣ ਕੋਈ ਖੁਸ਼ਖਬਰੀ ਦੀ ਗੱਲ ਲੈਣੀ ਆ ਤੇ ਤੁਹਾਨੂੰ ਧਰਨੇ ਤੇ ਜਰੂਰ ਆਉਣਾ ਪਊਗਾ ਜੋ ਆਪਣੇ ਪੰਜ-ਛੇ ਸਾਥੀ ਤਾਂ ਇੱਥੇ ਤੁਹਾਨੂੰ ਕੁਝ ਨੌਕਰੀ ਦਿਵਾ ਨਹੀਂ ਸਕਦੇ ਸੋ ਐਨੀ ਗੱਲ ਕਰਦੇ ਆ ਇਜਾਜ਼ਤ ਦਿਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਇਗੁਰਜੀ ਕੀ ਫਤਿਹ ਬਸ ਅਹੀਂ 9592752600 ਉਹ ਮੁੰਡਾ ਬਾਈ ਕੋਈ ਆ ਸਾਥੀਓ ਕੋਈ ਆਪਣਾ ਸਰਬਾ ਮੁੰਡਾ ਕੋਈ ਐਸਆਰਏ 20 ਮੁੰਡਾ ਹੋ ਉਹਦਾ ਮੇਰੇ ਨਾਲ ਕੋਈ ਗੱਲ ਕਰਨੀ ਹੋਣੀ ਹੈ ਤਾਂ 9592752600 ਆ ਵੀਰੇ ਨੰਬਰ ਕੋਈ ਗੱਲ ਨਹੀਂ ਗੱਲ ਕਰ ਲਿਓ ਬਈ ਕੋਈ ਭਰਤੀ ਸੰਬੰਧੀ ਜਾਂ ਕੋਈ ਵੀ ਗੱਲਬਾਤ ਕਰਨੀ ਹੋਣੀ ਹੈ 9592752600